ਦੀਪਕ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਇਹ ਦੱਸਿਓ, ਪੰਜਾਬ ਤੇ ਅਰਵਿੰਦ ਕੇਜਰੀਵਾਲ ਦਾ ਸਰਕਾਰੀ ਕੰਟਰੋਲ ਕੀ ਹੁਣ ਜੰਮ ਚੁੱਕਿਆ ਜੀ?
ਵੈਸੇ ਤਾਂ ਇਹ ਕਦੇ ਪਿਘਲਿਆ ਹੀ ਨਹੀਂ ਸੀਗਾ।
ਹੂੰ
ਜਿੱਦਣ ਤੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਇਹ ਤਾਂ ਤਦ ਤੋਂ ਹੀ ਜੰਮਿਆ ਜੀ।
ਹੂੰ
ਜਿੰਨੀ ਮਰਜ਼ੀ ਧੁੱਪ ਪਵੇ ਤੇ ਜਿੰਨੀ ਮਰਜ਼ੀ ਗਰਮੀ, ਇਹ ਦਬਦਬਾ ਨਹੀਂ ਕਦੇ ਪਿਘਲਿਆ। ਹਾਂ,
ਹੂੰ
ਥੋੜੀ ਜਿਹੀ ਆਸ ਜਾਗੀ ਸੀ ਪੰਜਾਬ ਨੂੰ ਦਿੱਲੀ ਦੇ ਨਤੀਜਿਆਂ ਤੋਂ ਬਾਅਦ, ਤੇ ਉਸ ਆਸ ਨੂੰ ਵੀ ਬੂਰ ਪੈਂਦਾ ਨਜ਼ਰ ਨਹੀਂ ਆ ਰਿਹਾ।
ਹੂੰ ਹੂੰ
ਇਹਨੂੰ ਦੋ ਤਿੰਨ ਪਹਿਲੂਆਂ ਤੋਂ ਸਮਝਣ ਦੀ ਲੋੜ ਹੈ। ਪਿਛਲੇ ਦਿਨੀ ਉਸ ਬੈਠਕ ਦੀ ਖੂਬ ਚਰਚਾ ਹੋਈ ਜਿਹੜੀ ਦਿੱਲੀ ਕੀਤੀ ਗਈ ਸੀ ਅਰਵਿੰਦ ਕੇਜਰੀਵਾਲ ਵੱਲੋਂ।
ਹਾਂਜੀ, ਸੱਤ ਮਿੰਟ ਵਾਲੀ।
ਅਰਵਿੰਦ ਕੇਜਰੀਵਾਲ ਹੋਰਾਂ ਨੇ ਬਕਾਇਦਾ ਪੰਜਾਬ ਦੇ ਮੁੱਖ ਮੰਤਰੀ ਨੂੰ, ਪੰਜਾਬ ਦੇ ਕੈਬਨਿਟ ਮੰਤਰੀਆਂ ਨੂੰ, ਪੰਜਾਬ ਦੇ ਐਮ ਐਲ ਏਆਂ ਨੂੰ, ਪੰਜਾਬ ਦੇ ਚੇਅਰਮੈਨਾਂ ਨੂੰ, ਸਾਰਿਆਂ ਨੂੰ ਦਿੱਲੀ ਕਪੂਰਥਲਾ ਹਾਊਸ 'ਚ ਬੁਲਾ ਕੇ ਮੀਟਿੰਗ ਕੀਤੀ ਸੀ, ਹੈ ਨਾ। ਉਹ ਅੱਠ ਮਿੰਟ ਵਾਲੀ, ਫਿਰ ਚਾਰ ਕੁ ਮਿੰਟ ਵਾਲੀ, ਫਿਰ ਢਾਈ ਮਿੰਟ ਵਾਲੀ, ਉਹ ਸਾਰਾ। ਉਹ ਤੋਂ ਬਾਅਦ ਅਮਨ ਅਰੋੜੇ ਨਾਲ ਵੱਖਰੀ ਘੰਟਿਆਂ ਬੱਧੀ, ਕੁਲਤਾਰ ਸੰਧਵਾਂ ਨਾਲ, ਠੀਕ ਹੈ। ਪਰ ਉਸ ਬੈਠਕ ਦੇ ਦੌਰਾਨ ਵੀ ਇਹੀ ਕਿਹਾ ਗਿਆ ਕਿ ਜਾ ਕੇ ਕੰਮ ਕਰੋ ਤੇ ਜੇ ਕੋਈ ਮੁਸ਼ਕਲ ਆਵੇ ਮੈਨੂੰ ਦੱਸਿਓ, ਤੁਸੀਂ ਦੱਬ ਕੇ ਕੰਮ ਕਰਨਾ, ਆਪਣੇ ਕੋਲ ਟਾਰਗੇਟ ਵੀਹ ਸੌ ਸਤਾਈ।
ਹੂੰ ਹੂੰ
ਚਲੋ ਇੱਥੇ ਤੱਕ ਤਾਂ ਠੀਕ ਸੀ ਵਿਜੇ ਜੀ।
ਜੀ।
ਪੰਜਾਬ ਦੇ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਸਾਰੇ ਜ਼ਿਲ੍ਹਾ ਪ੍ਰਧਾਨਾਂ ਨੂੰ ਵੀ ਕੇਜਰੀਵਾਲ ਜੀ ਨੇ ਦਿੱਲੀ ਤਲਬ ਕੀਤਾ।
ਹੂੰ
ਮਤਲਬ ਕੱਲ੍ਹ ਨੂੰ ਪੰਚ ਸਰਪੰਚ ਵੀ ਦਿੱਲੀ ਬੁਲਾ ਲਿਓ ਭਾਈ, ਕੱਲ੍ਹ ਨੂੰ ਐਮ ਸੀ ਵੀ ਦਿੱਲੀ ਬੁਲਾ ਲਿਓ, ਹੈ ਨਾ। ਫਿਰ ਹੌਲੀ ਹੌਲੀ ਤੁਹਾਨੂੰ ਲੋੜ ਪਵੇ ਤਾਂ ਜਿਹੜੇ ਵਰਕਰ ਨੇ ਉਹ ਵੀ ਦਿੱਲੀ ਬੁਲਾ ਲਿਓ, ਜਿੰਨੀਆਂ ਤੁਹਾਨੂੰ ਵੋਟਾਂ ਨਿਕਲਿਆ ਕਰਨ ਪਿੰਡਾਂ 'ਚੋਂ ਟਰਾਲੀਆਂ ਭਰਾ ਕੇ ਉਹ ਵੀ ਦਿੱਲੀ ਬੁਲਾ ਲਿਆ ਕਰੋ। ਮਤਲਬ ਇਹ ਨਵਾਂ ਹੀ ਵਰਤਾਰਾ ਸ਼ੁਰੂ ਹੋ ਰਿਹਾ। ਹਾਈ ਕਮਾਂਡ ਪਹਿਲੀਆਂ ਵੀ ਪਾਰਟੀਆਂ ਦੀ ਦਿੱਲੀ ਰਹੀ ਹੈ।
ਜੀ
ਅਕਾਲੀ ਦਲ ਚਾਹੇ ਸਾਡੀ ਖੇਤਰੀ ਪਾਰਟੀ ਸੀ, ਉਹਦਾ ਵੀ ਕੰਟਰੋਲ ਬੀਜੇਪੀ ਕੋਲ ਸੀ, ਪਰ ਤਾਂ ਵੀ ਐ ਨਹੀਂਗਾ ਕਿ ਸਾਰਾ ਅਕਾਲੀ ਦਲ ਉੱਠ ਕੇ ਦਿੱਲੀ ਨੂੰ ਤੁਰ ਪਵੇ। ਕਾਂਗਰਸ ਦਾ ਕੰਟਰੋਲ ਪਹਿਲੇ ਦਿਨ ਤੋਂ ਦਿੱਲੀ ਰਿਹਾ, ਇਹਦਾ ਮਤਲਬ ਇਹ ਨਹੀਂਗਾ ਕਿ ਹਰ ਕਾਂਗਰਸ ਦਾ ਵਰਕਰ ਦਿੱਲੀ ਨੂੰ ਤੁਰ ਪਵੇ।
ਜੀ।
ਤੇ ਐਦਾਂ ਨਹੀਂ ਕਦੇ ਹੋਇਆ। ਮਤਲਬ ਜਿਹੜਾ ਤਰੀਕਾ ਇਹਨਾਂ ਨੇ ਅਪਣਾਇਆ ਕਿ ਸਾਡੇ ਘਰੇ ਆਓ, ਆ ਕੇ ਚੌਂਕੀ ਭਰੋ, ਮਤਲਬ ਤੁਸੀਂ ਭਾਈ ਪਾਰਟੀ ਦਾ ਹਾਈ ਕਮਾਂਡ ਕੋਈ ਡੇਰਾ ਖੋਲ੍ਹਿਆ ਜਿੱਥੇ ਮੱਥਾ ਟੇਕਣ ਆਉਣਾ ਲੋਕਾਂ ਨੇ।
ਹੂੰ
ਸੋ ਇਹ ਤਾਂ ਡੇਰਾਵਾਦ ਵਾਲੀ ਪ੍ਰਕਿਰਿਆ ਤੋਂ ਵੀ ਗਾਹਾਂ ਵੱਧ ਕੇ ਗਏ ਜੀ ਕਿ ਇੱਥੇ ਧੂਣੀ ਲੱਗੂਗੀ ਤੇ ਇੱਥੇ ਮੱਥਾ ਟੇਕੂਗਾ ਤੇ ਇੱਥੇ ਤਿਲਕ ਹੋਣਗੇ ਤੁਹਾਡੇ। ਸੋ ਇਸ ਤਰ੍ਹਾਂ ਦਾ ਵਰਤਾਰਾ।
ਹੂੰ
ਇੱਕ ਪਾਸੇ ਅਰਵਿੰਦ ਕੇਜਰੀਵਾਲ ਦਿੱਲੀ ਬੁਲਾਉਂਦੇ ਨੇ,
ਜੀ,
ਜਿਹੜੀਆਂ ਰਿਪੋਰਟਾਂ ਕੀਤੀਆਂ ਜਾ ਰਹੀਆਂ ਨੇ ਮੀਡੀਆ ਅਦਾਰਿਆਂ ਵੱਲੋਂ, ਉਹ ਕਿਹਾ ਜਾ ਰਿਹਾ ਜੀ ਕਿ ਉਹਨਾਂ ਨੇ ਆਪਣੀ ਰਿਹਾਇਸ਼ ਤੇ ਮੀਟਿੰਗ ਕੀਤੀ।
ਹੂੰ ਹੂੰ
ਵੈਸੇ ਅਰਵਿੰਦ ਕੇਜਰੀਵਾਲ ਦੀ ਤਾਂ ਹੁਣ ਕੋਈ ਰਿਹਾਇਸ਼ ਨਹੀਂ ਹੈਗੀ, ਉਹ ਤਾਂ ਪੰਜਾਬ ਦੇ ਰਾਜ ਸਭਾ ਮੈਂਬਰ ਦਾ ਘਰ ਹੈ ਜਿਹਦੇ ਕਬਜ਼ੇ 'ਚੋਂ ਬੈਠੇ ਨੇ।
ਜੀ।
ਸੋ ਇਸ ਲਈ ਜਾਂ ਤਾਂ ਕਬਜ਼ੇ ਵਾਲਾ ਘਰ ਕਹਿੰਦੇ, ਚਲੋ ਬੈਠਕ ਹੋ ਗਈ। ਇੱਧਰ ਪੰਜਾਬ ਦੇ ਵਿੱਚ ਮਨੀਸ਼ ਸਿਸੋਦੀਆ ਜੀ ਦੌਰੇ ਤੇ ਨੇ ਪੰਜਾਬ ਦੇ, ਕਹਿੰਦੇ ਜੀ ਸਕੂਲ ਚੈੱਕ ਕਰ ਰਹੇ ਨੇ।
ਹੂੰ ਜੀ।
ਮਤਲਬ ਜਿਹੜੇ ਸਿੱਖਿਆ ਮੰਤਰੀ ਨੂੰ ਦਿੱਲੀ ਨੇ ਪ੍ਰਵਾਨ ਨਹੀਂ ਕੀਤਾ, ਉਹ ਹੁਣ ਪਹਿਲਾਂ ਦਿੱਲੀ ਵਾਲਾ ਸਿੱਖਿਆ ਮਾਡਲ ਤੰਗ ਕਰਦਾ ਸੀ, ਹੁਣ ਮੰਤਰੀ ਸਾਹਿਬ ਪੰਜਾਬ ਵਾਲੇ ਨੂੰ ਆ ਕੇ ਤੰਗ ਕਰੀ ਜਾਂਦੇ ਨੇ। ਕਹਿੰਦੇ ਕਹਿੰਦੇ ਹੁਣ ਯੋ ਸਮਝਾ ਰਹੇ ਨੇ।
ਹੂੰ
ਜਿਹੜੇ ਪੰਜਾਬ ਦੇ ਵਿੱਚ ਨੇ ਮਨੀਸ਼ ਸਿਸੋਦੀਆ ਜੀ, ਉਹ ਵੀ ਫਾਰਮੂਲੇ ਹੀ ਸੁਝਾ ਰਹੇ ਨੇ।
ਜੀ।
ਅਰਵਿੰਦ ਕੇਜਰੀਵਾਲ ਨੇ ਦਿੱਲੀ ਮੀਟਿੰਗ ਕੀਤੀ ਜ਼ਿਲ੍ਹਾ ਪ੍ਰਧਾਨ, ਉਹਨਾਂ ਨੂੰ ਵੀ ਫਾਰਮੂਲੇ ਹੀ ਸੁਝਾਏ ਨੇ ਕਿ ਤੁਸੀਂ ਸਰਕਾਰੀ ਕੰਮਾਂ ਨੂੰ ਪ੍ਰਚਾਰੋ, ਪੰਜਾਬ ਦੀਆਂ ਯੋਜਨਾਵਾਂ ਨੂੰ ਸਾਡੀਆਂ ਨੂੰ ਪ੍ਰਚਾਰੋ, ਸਾਡੇ ਮਤਲਬ ਜਿਹੜੇ ਦਿੱਲੀ ਮਾਡਲ ਤੋਂ ਲੈ ਕੇ ਪੰਜਾਬ ਮਾਡਲ ਤੱਕ ਆ ਉਹਨੂੰ ਪ੍ਰਚਾਰੋ ਤਾਂ ਕਿ ਆਪਾਂ ਵੀਹ ਸੌ ਸਤਾਈ ਜਿੱਤੀਏ।
ਹੂੰ ਹੂੰ
ਵਿਜੇ ਜੀ, ਕੋਈ ਵੀ ਪੰਜਾਬ ਦੇ ਮੁੱਦਿਆਂ ਤੇ ਗੱਲ ਨਹੀਂ ਕਰ ਰਿਹਾ, ਪੰਜਾਬ ਦੇ ਲੋਕਾਂ ਦੇ ਦਿਲ ਜਿੱਤਣ ਦੀ ਗੱਲ ਨਹੀਂ ਕਰ ਰਿਹਾ, ਵੋਟਾਂ ਦੇ ਹਵਾਲੇ ਨਾਲ ਸੀਟਾਂ ਜਿੱਤਣ ਦੀ ਉਹ ਗੱਲ ਹੋ ਰਹੀ ਹੈ। ਸੋ ਜਦੋਂ ਰਾਜਨੀਤਿਕ ਸਿਰਫ ਚੋਣ ਮੋਡ 'ਚ ਆ ਗਈ ਤਦ ਤੋਂ ਲੋਕ ਮੁੱਦੇ ਗਾਇਬ ਹੋ ਗਏ।
ਜੀ
ਉਸੇ ਰਾਹ ਤੇ ਆਮ ਆਦਮੀ ਪਾਰਟੀ ਔਰ ਪੂਰੀ ਤਰ੍ਹਾਂ ਦਿੱਲੀ ਤੋਂ ਬੈਠ ਕੇ ਕੰਟਰੋਲ ਕੀਤਾ ਗਿਆ।
ਜੀ।
ਇੱਕ ਪ੍ਰਕਿਰਿਆ ਚੱਲ ਰਹੀ ਸੀ। ਇਹ ਸਭ ਦੇ ਦਰਮਿਆਨ ਪੰਜਾਬ ਦੇ ਵਿੱਚ ਬਕਾਇਦਾ ਤੌਰ ਤੇ ਡੀਸੀ ਸਾਹਿਬ ਸਸਪੈਂਡ ਹੋ ਗਏ ਇੱਕ ਜੀ, ਵਿਜੀਲੈਂਸ ਮੁਖੀ ਬਦਲ ਹੋ ਗਿਆ।
ਹੂੰ ਹੂੰ
ਕਹਿੰਦੇ ਜੀ ਇਹ ਹੁਣ ਸਰਕਾਰ ਨਵੇਂ ਸਿਰੇ ਤੋਂ ਮੋੜ ਚ ਆਈ ਆ, ਹੁਣ ਇਹ ਚੁਣਾਵੀ ਮੋੜ ਚ ਆ ਰਹੀ ਆ ਤੇ ਕਾਂ ਮਾਰ ਕੇ ਟੰਗ ਰਹੀ ਆ ਤਾਂ ਕਿ ਇਹ ਦਿਖਾ ਸਕਣ ਦੇਖੋ ਜੀ ਅਸੀਂ ਭ੍ਰਸ਼ਟਾਚਾਰ ਖਿਲਾਫ ਕਿੱਡੀ ਬੜੀ ਮੁਹਿੰਮ ਵਿੱਢੀ ਆ।
ਜੀ।
ਸਰੋਤਿਆਂ ਨੂੰ, ਦਰਸ਼ਕਾਂ ਨੂੰ ਚੇਤੇ ਹੋਣਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਦਿਆਂ ਹੀ, ਕੈਬਨਿਟ ਮੰਤਰੀ ਬਣਦਿਆਂ ਹੀ ਵਿਜੇ ਸਿੰਗਲਾ ਨਾਂ ਦੇ ਮੰਤਰੀ ਨੂੰ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਫੜ ਲਿਆ ਜੀ ਅਸੀਂ ਤਾਂ, ਮੰਨ ਗਿਆ ਜੀ ਸਾਡੇ ਕੋਲ ਤਾਂ ਕਿ ਜੀ ਕਮਿਸ਼ਨ ਲੈਂਦਾ।
ਜੀ,
ਉਹ ਮੁੜ ਕੇ ਨਾ ਚਲਾਨ ਪੇਸ਼ ਹੋਇਆ ਤੇ ਨਾ ਉਹਦੇ ਤੇ ਕੋਈ ਕਾਰਵਾਈ ਅੱਗੇ ਵਧੀ।
ਜੀ।
ਸੋ ਉਹ ਵੀ ਇਸੇ ਤਰ੍ਹਾਂ ਦਾ ਡਰਾਮਾ ਸੀਗਾ। ਤੇ ਹੁਣ ਕੀ ਇਹ ਡਰਾਮਾ ਕੀਤਾ ਜਾ ਰਿਹਾ
ਜੀ?
ਕੀ ਇਹ ਕਾਰਵਾਈ ਸਿਰਫ ਡਰਾਮਾ ਹੈ? ਜਦੋਂ ਕਿ ਅਫਸਰਸ਼ਾਹੀ 'ਚ ਥੋੜੀ ਜਿਹੀ ਭੱਜ ਨੱਠ ਹੈਗੀ ਆ, ਹੁਣ ਉਹਨਾਂ 'ਚ ਹਿਲਜੁਲ ਹੈਗੀ ਆ।
ਹੂੰ
ਉਹ ਕਹਿੰਦੇ ਵੀ ਇਹ ਚੋਣਾਂ ਤੋਂ ਪਹਿਲਾਂ ਕਾਰਵਾਈਆਂ ਕਰਕੇ ਡਰਾਮਾ ਕਰਨਗੇ ਹੁਣ
ਜੀ।
ਤੇ ਪਰ ਕੀ ਅਫਸਰਸ਼ਾਹੀ ਕੱਲੀ ਉਹ ਆਪਣੇ ਦਮ ਤੇ ਘਪਲੇ ਕਰੀ ਜਾਂਦੀ ਹੈ ਜੀ?
ਜੀ।
ਜੇ ਅਫਸਰਸ਼ਾਹੀ ਘਪਲੇਬਾਜ਼ ਆ ਤਾਂ ਇਹਦਾ ਮਤਲਬ ਤੁਹਾਡਾ ਕੰਟਰੋਲ ਨਹੀਂ ਉਹਨਾਂ ਤੇ,
ਹੂੰ
ਤੇ ਜੇ ਘਪਲੇ ਹੋ ਰਹੇ ਨੇ ਤਾਂ ਇਹਦਾ ਮਤਲਬ ਤੁਹਾਡੇ ਕਹਿਣ ਤੇ ਹੋ ਰਹੇ ਨੇ। ਆ ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਦਾ ਐਮਐਲਏ ਸੀ, ਇਹਨੇ ਆਮ ਆਦਮੀ ਪਾਰਟੀ ਵਾਲੇ ਪਾਸਿਓਂ ਬੈਠ ਕੇ ਸਭ ਤੋਂ ਪਹਿਲਾਂ ਕਿਹਾ ਸੀਗਾ ਕਿ ਜੀ ਬੀਜੇਪੀ ਮਿਸ਼ਨ ਲੋਟਸ ਚਲਾ ਰਹੀ ਹੈ ਜੀ, ਸਾਨੂੰ ਖਰੀਦਣ ਨੂੰ ਫਿਰਦੀ ਹੈ ਜੀ।
ਹੂੰ
ਤੇ ਫਿਰ ਜਦੋਂ ਬੀਜੇਪੀ 'ਚ ਚਲਾ ਗਿਆ ਫਿਰ ਕਹਿੰਦਾ ਜੀ ਸਾਨੂੰ ਤਾਂ ਸਕ੍ਰਿਪਟ ਦਿੱਤੀ ਸੀ। ਅੱਜ ਉਹੀ ਸ਼ੀਤਲ ਅੰਗੁਰਾਲ ਜਲੰਧਰ 'ਚ ਬੈਠ ਕੇ ਪ੍ਰੈਸ ਕਾਨਫਰੰਸ ਕਰਕੇ ਕਹਿੰਦਾ ਕਿ ਮੈਂ ਮੁੱਖ ਮੰਤਰੀ ਸਾਹਿਬ ਨੂੰ ਉਡੀਕ ਰਿਹਾ ਜੀ, ਉਹਨਾਂ ਨੇ ਜਲੰਧਰ ਰਹਿਣ ਆਉਣਾ ਹੈ, ਜਦੋਂ ਰਹਿਣ ਆਏ ਮੈਂ ਦਸਤਾਵੇਜ਼ ਸੌਂਪੂੰਗਾ।
ਹੂੰ
ਜਲੰਧਰ ਦਾ ਇੱਕ ਆਮ ਆਦਮੀ ਪਾਰਟੀ ਦਾ ਐਮਐਲਏ ਜੀ ਕਹਿੰਦਾ ਜੀ ਸੌ ਕਰੋੜ ਦਾ ਘਪਲਾ ਕਰ ਗਿਆ।
ਹੂੰ
ਉਹਨੇ ਜੀ ਬਕਾਇਦਾ ਕਹਿੰਦਾ ਮੇਰੇ ਕੋਲ ਦਸਤਾਵੇਜ਼ ਨੇ ਸਾਰੇ ਉਹਦੇ, ਤੇ ਕਹਿੰਦਾ ਜੀ ਸੱਤਰ ਕਰੋੜ ਦੀ ਨਹਿਰੀ ਵਿਭਾਗ ਦੀ ਜ਼ਮੀਨ ਹੈ ਜੀ, ਕਹਿੰਦਾ ਉਹ ਅਫਸਰਾਂ ਨਾਲ ਅਧਿਕਾਰੀਆਂ ਨਾਲ ਮਿਲ ਕੇ ਬਿਲਡਰਾਂ ਨੂੰ ਵੇਚ ਰਿਹਾ ਉਹ। ਇਹ ਤਾਂ ਇੱਕ ਸੌ ਸੱਤਰ ਕਰੋੜ ਨੂੰ ਪਹੁੰਚ ਗਿਆ ਘਪਲਾ।
ਜੀ।
ਜੇ ਇੱਕ ਐਮਐਲਏ ਦਾ ਘਪਲਾ ਹੀ ਇੰਨਾ ਹੈ ਔਰ ਉਹਨਾਂ ਦੇ ਘਰ 'ਚ ਰਹਿ ਕੇ ਆਇਆ ਬੰਦਾ ਇਹ ਉਜਾਗਰ ਕਰ ਰਿਹਾ ਤਾਂ ਜਾਂਚ ਦਾ ਵਿਸ਼ਾ, ਤੇ ਜੇ ਝੂਠ ਹੈ ਤਾਂ ਉਹਦੇ ਪਰ ਕਾਰਵਾਈ ਹੋਣੀ ਚਾਹੀਦੀ ਸ਼ੀਤਲ ਅੰਗੁਰਾਲ ਤੇ ਕਿ ਬਈ ਆਮ ਆਦਮੀ ਪਾਰਟੀ ਦੇ ਇੰਨੇ ਇਮਾਨਦਾਰ ਚਿੱਟ ਕਪੜੀਏ ਨੂੰ ਦਾਗ ਲਾ ਰਿਹਾ, ਤੇ ਜੇ ਇਹ ਦਾਗਦਾਰ ਹੈ ਤਾਂ ਫਿਰ ਸਾਰੇ ਐਮਐਲਏ ਦੀ ਜਾਂਚ ਹੋਣੀ ਚਾਹੀਦੀ ਹੈ।
ਹੂੰ ਜੀ।
ਸੋ ਇਸ ਲਈ ਜੀ ਹੁਣ ਸਵਾਲ ਇਹ ਹੈ ਕਿ ਭਾਈ ਇਹ ਰਿਸ਼ਵਤ ਕੌਣ ਖਾ ਰਿਹਾ, ਕਿਉਂ ਖਾ ਰਿਹਾ, ਕਿਹਦੇ ਨਾਂ ਤੇ ਖਾ ਰਿਹਾ ਤੇ ਕਿਹਨੂੰ ਦੇ ਰਿਹਾ, ਇਹ ਵੀ ਜਾਂਚ ਦਾ ਵਿਸ਼ਾ। ਤੇ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਜਿਹੜੇ ਹਾਈ ਕਮਾਂਡ ਦੇ ਲੀਡਰ ਸੰਪਰਕ ਸਾਧ ਰਹੇ ਨੇ, ਕਿ ਉੱਥੋਂ ਬੈਠ ਕੇ ਕੰਟਰੋਲ ਹੈ ਕਿ ਇੱਥੋਂ ਚੈਕਿੰਗ ਕੰਟਰੋਲ ਹੈ। ਸੋ ਪੂਰੀ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਨੂੰ ਦਿੱਲੀ ਤੋਂ ਕੰਟਰੋਲ ਕਰਕੇ ਚਲਾਇਆ ਜਾ ਰਿਹਾ।
ਹੂੰ ਦੀਪਕ ਜੀ, ਪਿਛਲੇ ਦਿਨੀ ਪਹਿਲਾਂ ਤੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਅਸਤੀਫਾ ਦਿੱਤਾ, ਵੀਕਐਂਡ ਤੇ ਐਸ ਜੀ ਪੀ ਸੀ ਦੀ ਪ੍ਰਧਾਨਗੀ ਤੋਂ ਲਾਂਭੇ ਹੋ ਗਏ ਹਰਜਿੰਦਰ ਸਿੰਘ ਧਾਮੀ, ਤੇ ਹੁਣ ਬਡੂੰਗਰ ਸਾਹਿਬ ਵੱਲੋਂ ਵੀ ਅਸਤੀਫਾ ਦੇ ਦਿੱਤਾ ਗਿਆ। ਸੱਤ ਮੈਂਬਰੀ ਕਮੇਟੀ ਦਾ ਹੁਣ ਕੀ ਬਣੂ ਜੀ, ਉਹਦਾ ਕੀ ਫਿਊਚਰ ਹੈ? ਭੋਗ ਪੈ ਗਿਆ ਉਸ ਕਮੇਟੀ ਦਾ ਕਿਆ?
ਬਿਲਕੁਲ ਜੀ, ਗਿਆਨੀ ਹਰਪ੍ਰੀਤ ਸਿੰਘ ਤੋਂ ਬਹੁਤ ਕੋਸ਼ਿਸ਼ ਕੀਤੀ ਅਕਾਲੀ ਦਲ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਆਪੇ ਅਸਤੀਫਾ ਦੇ ਜਾਣ, ਫਿਰ ਆਖਰ ਇਹਨਾਂ ਨੇ ਉਹਨਾਂ ਨੂੰ ਕਮੇਟੀ 'ਚ ਕੱਢਤਾ ਤੇ ਬੜੇ ਅਜੀਬ ਘਟੀਆ ਪੱਧਰ ਦੇ ਦੋਸ਼ ਲਾ ਕੇ।
ਹੂੰ ਹੂੰ ਹੂੰ
ਪਰ ਉਹ ਤੋਂ ਬਾਅਦ ਸਭ ਦੀਆਂ ਨਜ਼ਰਾਂ ਗਿਆਨੀ ਰਘਵੀਰ ਸਿੰਘ ਤੇ ਸੀਗੀਆਂ ਕਿ ਉਹ ਕੀ ਐਕਸ਼ਨ ਲੈਣਗੇ, ਕਿ ਉਹ ਸਖਤ ਹੋ ਜਾਣਗੇ।
ਹੂੰ
ਫਿਰ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ 'ਚ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਦਿਖਾਤਾ ਕਿ ਲਓ ਜੀ ਮੈਂ ਤਾਂ ਖੜ ਗਿਆ ਉਹਨਾਂ ਨਾਲ। ਪਰ ਕਹਿੰਦੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਤਾਂ ਪਰਤਣਾ ਨਹੀਂ ਚਾਹੁੰਦੇ, ਉਹਨਾਂ ਨੇ ਤਾਂ ਰਾਜਨੀਤਿਕ ਲੀਕ, ਪੰਥਕ ਰਾਜਨੀਤਿਕ ਲੀਕ ਖਿੱਚ ਲਈ ਆ।
ਹੂੰ
ਪਰ ਅਚਾਨਕ ਜਦੋਂ ਧਾਮੀ ਸਾਹਿਬ ਦਾ ਅਸਤੀਫਾ ਆਇਆ ਤੇ ਧਾਮੀ ਸਾਹਿਬ ਨੇ ਉਸੇ ਪੋਸਟ ਦਾ ਹਵਾਲਾ ਦੇ ਕੇ ਅਸਤੀਫਾ ਦਿੱਤਾ, ਤੇ ਤਦ ਪਹਿਲੀ ਨਜ਼ਰੇ ਆਮ ਸੰਗਤ ਨੂੰ, ਆਮ ਵਰਤਾਰੇ ਦੇ ਵਿੱਚ ਜਾਂ ਮੀਡੀਆ ਕਰਮੀਆਂ ਨੂੰ ਇਹ ਲੱਗਿਆ ਕਿ ਧਾਮੀ ਸਾਹਿਬ ਤੇ ਅਕਾਲੀ ਦਲ ਦਾ ਬਹੁਤ ਦਬਾਅ ਸੀ।
ਜੀ, ਹੂੰ
ਉਹ ਸੁਖਬੀਰ ਬਾਦਲ ਦੇ ਦਬਾਅ ਕਰਕੇ, ਕਿਉਂਕਿ ਧਾਮੀ ਸਾਹਿਬ ਨਹੀਂ ਚਾਹੁੰਦੇ ਸੀਗੇ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਮੈਂ ਆਪਣੀ ਪ੍ਰਧਾਨਗੀ ਦੇ ਸਮੇਂ ਦੌਰਾਨ ਕੱਢਾਂ, ਇਹ ਸੱਚੀ ਗੱਲ ਹੈ। ਧਾਮੀ ਸਾਹਿਬ ਚਾਹੁੰਦੇ ਸੀਗੇ ਕਿ ਮੈਂ ਸੱਤ ਮੈਂਬਰੀ ਕਮੇਟੀ ਦੀ ਅਗਵਾਈ ਕਰਾਂ ਤੇ ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਚੱਲੇ, ਇਹ ਸੱਚੀ ਗੱਲ ਹੈ।
ਹੂੰ
ਇਹ ਧਾਮੀ ਸਾਹਿਬ ਇੱਕ ਕੰਮ ਕਰਨਾ ਚਾਹੁੰਦੇ ਸੀ ਸੱਤ ਮੈਂਬਰੀ ਵਾਲਾ, ਤੇ ਗਿਆਨੀ ਹਰਪ੍ਰੀਤ ਸਿੰਘ ਵਾਲਾ ਨਹੀਂ ਕਰਨਾ ਚਾਹੁੰਦੇ ਸੀ, ਪਰ ਦੋ ਹੀ ਕੰਮ ਹੋਏ।
ਜੀ ਹੂੰ
ਸੱਤ ਮੈਂਬਰੀ ਕਮੇਟੀ ਦੋ ਦਸੰਬਰ ਨੂੰ ਹੋਂਦ ਚ ਆਈ ਸੀ, ਦੋ ਦਸੰਬਰ ਵੀਹ ਸੌ ਚੌਵੀ, ਤੇ ਪਹਿਲੀ ਮੀਟਿੰਗ ਕਦੋਂ ਹੋਈ ਜੀ?
ਜੀ ਹੂੰ
ਦਸ ਫਰਵਰੀ ਨੂੰ। ਮਤਲਬ ਦੋ ਮਹੀਨੇ ਅੱਠ ਨੌ ਦਿਨ ਲੱਗ ਗਏ ਜਨਾਬ।
ਹੂੰ ਹੂੰ
ਤੇ ਧਾਮੀ ਸਾਹਿਬ ਤੁਸੀਂ ਪ੍ਰਧਾਨ ਸੀ, ਤੁਹਾਨੂੰ ਹਦਾਇਤ ਹੋਈ ਸੀ, ਤੁਸੀਂ ਕਿਉਂ ਨਹੀਂ ਬੁਲਾ ਸਕੇ ਮੀਟਿੰਗ? ਇਹਦਾ ਮਤਲਬ ਤੁਹਾਡੇ ਤੇ ਅਕਾਲੀ ਦਲ ਦਾ ਦਬਾਅ ਸੀ, ਇਸੇ ਲਈ ਤੁਸੀਂ ਇਹਨੂੰ ਟਲਦੇ ਟਲਦੇ ਆਉਂਦੇ ਰਹੇ ਤੇ ਤੁਸੀਂ ਆਹ ਕਾਰਵਾਈ ਵੀ ਕਰਤੀ ਗਿਆਨੀ ਹਰਪ੍ਰੀਤ ਸਿੰਘ, ਇਹਦਾ ਮਤਲਬ ਦਬਾਅ ਸੀ, ਤੁਸੀਂ ਕਾਰਵਾਈ ਕਰਤੀ।
ਜੀ, ਹੂੰ
ਹੁਣ ਜਦੋਂ ਅਸਤੀਫਾ ਦਿੱਤਾ ਤਾਂ ਪਹਿਲੀ ਨਜ਼ਰੇ ਸਭ ਨੂੰ ਇਹੀ ਲੱਗਿਆ ਕਿ ਅਕਾਲੀ ਦਲ ਦੇ ਦਬਾਅ ਤੋਂ ਤੰਗ ਆ ਗਏ ਧਾਮੀ ਸਾਹਿਬ।
ਹੂੰ
ਇਹਦਾ ਜ਼ਿਕਰ ਆਪਾਂ ਵੀ ਕਿੰਨੀ ਵਾਰ ਕੀਤਾ ਕਿ ਦੋ ਤਿੰਨ ਵਾਰ ਪਹਿਲਾਂ ਵੀ ਉਹਨਾਂ ਦੀ ਅਸਤੀਫੇ ਦੀ ਕੋਸ਼ਿਸ਼ ਹੋਈ ਹੈ। ਪਰ ਜਦੋਂ ਅੱਜ ਸਵੇਰੇ ਜਥੇਦਾਰ ਪ੍ਰਧਾਨ ਸਾਹਿਬ ਧਾਮੀ ਹੋਰਾਂ ਦੇ ਅਸਤੀਫੇ ਦੀ ਕੜੀ ਦੇ ਵਿੱਚ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਦਾ ਅਸਤੀਫਾ ਆਇਆ, ਤਦ ਫਿਰ ਇੱਕ ਸਮਝ ਹੋਰ ਤੁਰੀ ਕਿ ਕੀ ਇਹ ਆਪ ਇਹ ਤਾਂ ਨਹੀਂ ਸੱਤ ਮੈਂਬਰੀ ਕਮੇਟੀ ਦਾ ਅਕਾਲੀ ਦਲ ਵੱਲੋਂ ਭੋਗ ਪਵਾਇਆ ਜਾ ਰਿਹਾ, ਇਹ ਦੋਵੇਂ ਮੈਂਬਰ ਸੁਖਬੀਰ ਬਾਦਲ ਦੇ ਭਰੋਸੇਯੋਗ ਨੇ, ਦੋਵੇਂ ਇੱਕ ਮੌਜੂਦਾ ਪ੍ਰਧਾਨ ਸੀ, ਸ਼੍ਰੋਮਣੀ ਕਮੇਟੀ ਦਾ ਪਹਿਲਾਂ ਪ੍ਰਧਾਨ ਰਿਹਾ ਤੇ ਇਸ ਬਡੂੰਗਰ ਸਾਹਿਬ ਕਰਕੇ ਤਾਂ ਬੈਠਕ ਪਟਿਆਲੇ ਰੱਖੀਆਂ ਜਾ ਰਹੀਆਂ ਸੀਗੀਆਂ ਕਿ ਬਜ਼ੁਰਗ ਨੇ ਆ ਨਹੀਂ ਸਕਦੇ।
ਜੀ, ਹੂੰ ਹੂੰ ਜੀ, ਹੂੰ
ਧਾਮੀ ਸਾਹਿਬ ਨੇ ਕੱਲ੍ਹ ਅਸਤੀਫਾ ਅਸਤੀਫਾ ਦਿੱਤਾ, ਅੱਜ ਬਡੂੰਗਰ ਸਾਹਿਬ ਨੇ ਦਿੱਤਾ। ਧਾਮੀ ਸਾਹਿਬ ਪ੍ਰਧਾਨਗੀ ਦਾ ਅਸਤੀਫਾ ਆਪਣੀ ਅੰਤਰਿਮ ਕਮੇਟੀ ਨੂੰ ਦਿੰਦੇ ਨੇ ਤੇ ਸੱਤ ਮੈਂਬਰੀ ਕਮੇਟੀ ਦਾ ਅਸਤੀਫਾ ਜਥੇਦਾਰ ਸਾਹਿਬ ਨੂੰ ਭੇਜਦੇ ਨੇ, ਤੇ ਬਹੱਤਰ ਘੰਟਿਆਂ ਦੇ ਅੰਦਰ ਅੰਦਰ ਬੈਠਕ ਬੁਲਾਉਣੀ ਹੁੰਦੀ ਹੈ ਜੇਕਰ ਅਜਿਹੀ ਕੋਈ ਐਮਰਜੈਂਸੀ ਹੋ ਜਾਵੇ।
ਹੂੰ ਜੀ,
ਹੁਣ ਅੰਤਰਿਮ ਕਮੇਟੀ ਦੀ ਬੈਠਕ ਇੱਕੀ ਤਰੀਕ ਨੂੰ ਹੋਣ ਜਾ ਰਹੀ ਹੈ।
ਜੀ,
ਹੁਣ ਜਿਹਨੇ ਨਵਾਂ ਪ੍ਰਧਾਨ ਬਣਨਾ ਜਿਹੜਾ ਮੰਨਿਆ ਜਾ ਰਿਹਾ ਕਿ ਪ੍ਰਧਾਨਗੀ ਦੀ ਦਸਤਾਰ ਉਹਦੇ ਸਿਰ ਸਜਣੀ ਹੈ, ਉਸ ਦੇ ਬਾਰੇ ਰਘੁਜੀਤ ਸਿੰਘ ਵਿਰਕ ਬਾਰੇ ਗਿਆਨੀ ਹਰਪ੍ਰੀਤ ਸਿੰਘ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਖਿਲਾਰਾ ਪਾਤਾ।
ਹੂੰ
ਕਹਿੰਦੇ ਭਾਈ ਹੁਣ ਮੈਂ ਐਪਲੀਕੇਸ਼ਨ ਦੇਵਾਂ ਕਿ ਜਿਹੜੀ ਸਾਰਾਗੜ੍ਹੀ ਸਰਾਂ ਬਣੀ ਹੈ ਉਹ 'ਚ ਘਪਲਾ, ਜਿਹੜਾ ਲੰਗਰ ਹਾਲ ਬਣਿਆ ਸ਼੍ਰੀ ਗੁਰੂ ਰਾਮਦਾਸ ਲੰਗਰ ਹਾਲ ਉਹਦੇ ਵਿੱਚ ਘਪਲਾ ਹੈ, ਕੁਛ ਹਰਿਆਣੇ 'ਚ ਕਦੀ ਕੋਈ ਬਿਲਡਿੰਗ ਬਣੀ ਹੈ ਕਹਿੰਦੇ ਉਹ ਖੰਡਰ ਬਣ ਗਈ ਉਹਦੇ 'ਚ ਘਪਲਾ।
ਹੂੰ
ਸੋ ਉਹਨਾਂ ਨੇ ਨਵੇਂ ਪ੍ਰਧਾਨ ਬਣਨ ਤੋਂ ਪਹਿਲਾਂ ਹੈ ਉਹਦਾ ਖਿਲਾਰਾ ਪਾਤਾ। ਸੋ ਇਸ ਲਈ ਹੁਣ ਕੀ ਉਹ ਪ੍ਰਧਾਨ ਲਈ ਵੀ ਮੁਸ਼ਕਲ ਹੋ ਗਈ। ਪਰ ਧਾਮੀ ਸਾਹਿਬ ਤੇ ਬਡੂੰਗਰ ਸਾਹਿਬ ਇਹਨਾਂ ਦੇ ਅਸਤੀਫੇ ਕੀ ਅਕਾਲੀ ਦਲ ਜੋ ਕਰਨਾ ਚਾਹੁੰਦਾ ਸੀ ਉਹ ਕੰਮ ਕਰ ਗਏ ਕਿ ਹੁਣ ਸੱਤ ਮੈਂਬਰੀ ਕਮੇਟੀ ਪੰਜ ਮੈਂਬਰਾਂ 'ਚ ਰਹਿ ਗਈ ਤੇ ਹੁਣ ਪੰਜ ਮੈਂਬਰਾਂ 'ਚ ਇਕੱਲੇ ਮੀਟਿੰਗ ਕਰ ਰਹੇ ਸੀ।
ਜੀ ਹੂੰ
ਪੰਜ ਮੈਂਬਰ ਮੀਟਿੰਗ ਕਰਕੇ ਕਹਿੰਦੇ ਵੀ ਹੁਣ ਆਪਾਂ ਕੀ ਕਰੀਏ, ਆਪਾਂ ਕਹਿੰਦੇ ਫਿਰ ਜਥੇਦਾਰ ਸਾਹਿਬ ਨੂੰ ਪੁੱਛ ਦਿੰਦੇ ਹਾਂ। ਕਿਤੇ ਤਾਂ ਧਾਮੀ ਹੋਰਾਂ ਦੇ ਅਸਤੀਫੇ ਤੋਂ ਬਾਅਦ ਵਿਜੇ ਜੀ ਇਹ ਪੂਰੀ ਚਰਚਾ ਸੀ ਕਿ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਕਤਾਰ ਦੇ ਵਿੱਚ ਹੀ ਗਿਆਨੀ ਰਘੁਵੀਰ ਸਿੰਘ ਆ ਜਾਣਗੇ, ਕਿ ਅਕਾਲੀ ਦਲ ਉਹਨਾਂ ਬਾਰੇ ਵੀ ਕੁਝ ਦਸਤਾਵੇਜ਼ ਇਕੱਠੇ ਕਰਨ ਲੱਗਿਆ ਕਿ ਐਂ ਨਹੀਂ ਤਾਂ ਐਂ ਪਰੇ ਕਰ ਦਿਓ, ਕਦੇ ਉਹ ਸਟੈਂਡ ਲੈ ਲੈਂਦੇ ਨੇ, ਪਰ ਕਦੇ ਲੱਗਦਾ ਕਿ ਨਹੀਂ ਉਹ ਅਕਾਲੀ ਦਲ ਦਾ ਬਚਾਅ ਵੀ ਕਰ ਰਹੇ ਨੇ, ਇਸ ਸਥਿਤੀ ਦੇ ਵਿੱਚ ਹੋ ਸਕਦਾ ਆਪ ਅਸਤੀਫਾ ਦੇ ਜਾਣ।
ਹੂੰ ਹੂੰ
ਹੁਣ ਕੱਲ ਜਿੱਦਾਂ ਹੀ ਇਹ ਪਹਿਲੂ ਉੱਭਰਿਆ ਕਿ ਗਿਆਨੀ ਰਘੁਵੀਰ ਸਿੰਘ ਅਸਤੀਫਾ ਦੇ ਸਕਦੇ ਨੇ, ਪਤਾ ਲੱਗਿਆ ਕਿ ਉਹਨਾਂ ਦੇ ਘਰੇ ਫੋਨ ਖੜਕਣ ਲੱਗ ਪਏ ਕਿ ਜੀ ਤੁਸੀਂ ਹੁਣ ਖੜ ਜਾਓ, ਤੁਸੀਂ ਕੋਈ ਸਖਤ ਕੰਮ ਕਰ ਜਾਓ।
ਹੂੰ ਹੂੰ ਜੀ।
ਜਦੋਂ ਧਾਮੀ ਸਾਹਿਬ ਪਹਿਲਾਂ ਦੋ ਤਿੰਨ ਵਾਰ ਅਸਤੀਫੇ ਦੀ ਲਾਈਨ ਚ ਆਉਂਦੇ ਸੀ ਤਾਂ ਧਾਮੀ ਸਾਹਿਬ ਨੂੰ ਮਨਾ ਲਿਆ ਜਾਂਦਾ ਸੀ।
ਹੂੰ
ਕੱਲ ਸਾਰਾ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੀ ਬੇਟੀ ਦੀ ਰਿਸੈਪਸ਼ਨ ਦੇ ਵਿੱਚ ਬਿਜੀ ਸੀਗਾ
ਹੂੰ ਹੂੰ
ਤੇ ਧਾਮੀ ਸਾਹਿਬ ਨੇ ਉਸ ਰਿਸੈਪਸ਼ਨ ਚ ਆਉਣ ਦੀ ਬਜਾਏ ਪ੍ਰੈਸ ਕਾਨਫਰੰਸ ਬੁਲਾ ਕੇ ਬਿਨਾਂ ਕਿਸੇ ਨੂੰ ਇਸ ਵਾਰ ਦੱਸਿਆ, ਬਿਨਾਂ ਸਲਾਹ ਕੀਤੇ ਅਸਤੀਫਾ ਦੇ ਦਿੱਤਾ।
ਜੀ।
ਤੇ ਜਿੰਨਾ ਮੇਲ ਵਿਆਹ ਚ ਆਇਆ ਵਾ ਸੀਗਾ ਵਿਜੇ ਜੀ, ਉਹ ਸਾਰਾ ਮੇਲ ਮੇਲਾ ਬਣ ਕੇ ਧਾਮੀ ਸਾਹਿਬ ਦੇ ਸ਼ਾਮ ਨੂੰ ਘਰੇ ਪਹੁੰਚ ਗਿਆ।
ਹੂੰ
ਸਾਰੀਆਂ ਅਕਾਲੀ ਲੀਡਰਾਂ ਦੀਆਂ, ਐਸਜੀਪੀਸੀ ਮੈਂਬਰ ਨੇ ਗੱਡੀਆਂ ਉਧਰ ਨੂੰ ਕਿ ਧਾਮੀ ਸਾਹਿਬ ਆ ਕੀ ਹੁਣ ਕੀ ਕੀ ਤਰੀਕ ਨੂੰ ਧਾਮੀ ਸਾਹਿਬ ਦਾ ਅਸਤੀਫਾ ਪ੍ਰਵਾਨ ਨਹੀਂ ਹੋਏਗਾ, ਕੀ ਨਵਾਂ ਪ੍ਰਧਾਨ ਬਣੇਗਾ?
ਜੀ।
ਜੇ ਪ੍ਰਧਾਨ ਰਘੁਜੀਤ ਵਿਰਕ ਬਣਦਾ ਫਿਰ ਉਹਦੇ ਤੇ ਸਵਾਲ ਖੜੇ ਨੇ। ਸੋ ਇੰਨਾ ਖਲਾਰਾ ਪੈਂਦਾ ਜਾ ਰਿਹਾ ਕਿ ਜਿਹੜੇ ਮੁੱਦੇ ਲਈ ਦੋ ਤਰੀਕ ਨੂੰ ਫੈਸਲੇ ਸੁਣਾਏ ਸੀ ਉਹ ਮੁੱਦਿਆਂ ਦਾ ਹੁਣ ਕਿਤੇ ਜ਼ਿਕਰ ਨਹੀਂ, ਰੋਜ਼ ਨਵਾਂ ਕਲੇਸ਼ ਹੈ।
ਜੀ।
ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਮਤਲਬ ਨਕਾਰ ਦਿੱਤੀ ਗਈ ਸੀ ਕਿ ਤੁਸੀਂ ਕਿਸੇ ਵੀ ਤੌਰ ਤੇ ਪੰਥ ਦੇ ਲਈ ਪ੍ਰਵਾਨ ਨਹੀਂ ਹੈਗੇ, ਉਹਨਾਂ ਦੇ ਹਵਾਲੇ ਨਾਲ ਕਿਤੇ ਹੁਣ ਗੱਲ ਹੀ ਨਹੀਂ ਗਈ ਕਿ ਭਾਈ ਉਹਨਾਂ ਦੇ ਗੁਨਾਹਾਂ ਦੇ ਹਵਾਲੇ ਨਾਲ ਕੀ ਉਹਨਾਂ 'ਚ ਸੁਧਾਰ ਹੋ ਗਿਆ, ਕੀ ਨਹੀਂ ਹੋ ਗਿਆ, ਨਵੀਂ ਲੀਡਰਸ਼ਿਪ ਆਊਗੀ ਕਿ ਨਹੀਂ ਆਊਗੀ। ਔਰ ਰੋਜ਼ ਨਿੱਤ ਨਵੀਂ ਚਰਚਾ, ਤੇ ਨਵੀਂ ਚਰਚਾ ਦੇ ਵਿੱਚੋਂ ਅਕਾਲੀ ਦਲ ਨੂੰ ਇਹ ਲੱਗਦਾ ਕਿ ਹੌਲੀ ਹੌਲੀ ਰੋਲ ਘਚੋਲ 'ਚ ਅਸੀਂ ਆਉਂਦੇ ਸਾਲਾਂ 'ਚ ਪ੍ਰਵਾਨ ਹੋ ਜਾਵਾਂਗੇ, ਫਿਰ ਕਿਸੇ ਨਾਲ ਗੋਦੀ ਚੜ੍ਹ ਕੇ ਫਿਰ ਸੱਤਾ ਦੇ ਨੇੜੇ ਤੇੜੇ ਪਹੁੰਚ ਜਾਵਾਂਗੇ। ਸੋ ਦੇਖਦੇ ਹਾਂ ਜੀ ਕੀ ਹੁੰਦਾ, ਪਰ ਖਿੱਦੋ ਖਿੱਲਰ ਚੁੱਕੀ ਹੈ।
ਹੂੰ ਤੇ ਦੀਪਕ ਜੀ, ਸਰਕਾਰਾਂ ਦੀ ਚੁੱਪੀ ਕਈ ਥਾਵਾਂ ਤੇ ਬਹੁਤ ਜ਼ਿਆਦਾ ਰੜਕਦੀ ਆ। ਇਸੇ ਹੀ ਸੰਦਰਭ 'ਚ ਇੱਕ ਹੋਰ ਖਬਰ ਹੈ, ਉਹ ਕਿਹੜਾ ਹੁਣ ਅਜਿਹਾ ਪਹਿਲੂ ਹੈ ਜਿਹਦੇ ਵਿੱਚ ਸਰਕਾਰਾਂ ਦੀ ਖਾਮੋਸ਼ੀ ਬਹੁਤ ਜ਼ਿਆਦਾ ਚੁੱਭਦੀ ਪਈ ਆ?
ਬਿਲਕੁਲ, ਇਹ ਬੜਾ ਗੰਭੀਰ ਵਿਸ਼ਾ ਜਿਹੜਾ ਤੁਸੀਂ ਛੂਹ ਰਹੇ ਹੋ।
ਆਪਾਂ ਪਹਿਲੇ ਦਿਨ ਤੋਂ, ਜਿਸ ਦਿਨ ਤੋਂ ਪਹਿਲਾ ਜਹਾਜ਼ ਪੰਜਾਬ ਆ ਕੇ ਉਤਰਿਆ ਸੀ, ਆਪਾਂ ਉਸ ਦਿਨ ਵੀ ਇਸ ਪਹਿਲੂ ਤੇ ਗੱਲ ਕੀਤੀ ਸੀ ਵਿਜੇ ਜੀ ਕਿ ਵੀ ਪਹਿਲੇ ਜਹਾਜ਼ ਦੇ ਵਿੱਚ ਵੀ ਕਹਿੰਦੇ ਜੀ ਤੇਤੀ ਪੰਜਾਬੀ ਨੇ, ਦੂਏ ਜਹਾਜ਼ ਦੇ ਵਿੱਚ ਵੀ ਜੀ ਹੈ ਨਾ ਸਤਾਹਠ ਪੰਜਾਬੀ ਆ ਗਏ, ਤੀਏ ਦੇ ਵਿੱਚ ਵੀ ਤੀਹ ਆ ਗਏ ਜੀ।
ਹੂੰ ਹੂੰ
ਪਰ ਉਹ ਪੈਰਲਲ ਗੁਜਰਾਤੀ ਵੀ ਚੱਲੇ ਆਉਂਦੇ ਨੇ, ਪੈਰਲਲ ਹਰਿਆਣੇ ਵਾਲੇ ਵੀ ਚੱਲੇ ਆਉਂਦੇ ਨੇ, ਪੈਰਲਲ ਹੋਰ ਵੀ ਸੂਬਿਆਂ ਵਾਲੇ ਚੱਲੇ ਆਉਂਦੇ ਨੇ। ਸੋ ਇਹਨਾਂ ਸਾਰੇ ਭਾਰਤੀਆਂ ਦੇ ਹਵਾਲੇ ਨਾਲ ਆਪਾਂ ਪਹਿਲੇ ਦਿਨ ਤੋਂ ਗੱਲ ਕਰਦੇ ਆ ਨਾ ਕਿ ਮਸਲਾ ਡਿਪੋਰਟ ਦਾ ਨਹੀਂ, ਮਸਲਾ ਵਿਵਹਾਰ ਦਾ।
ਹੂੰ ਜੀ।
ਬੜੀ ਉਮੀਦ ਕੀਤੀ ਭਾਰਤੀਆਂ ਨੇ ਕਿ ਤਿਰੰਗੇ ਨੂੰ ਪਿਆਰ ਕਰਨ ਵਾਲਾ, ਭਾਰਤੀਆਂ ਨੂੰ ਪਿਆਰ ਕਰਨ ਵਾਲਾ, ਰਾਸ਼ਟਰਵਾਦ ਦਾ ਨਾਅਰਾ ਮਾਰਨ ਵਾਲਾ, ਹੈ ਨਾ, ਚਲੋ ਸ਼ਾਇਦ ਬਾਕੀ ਭਾਰਤ ਦਾ ਪਿਆਰ ਨਾ ਹੋਵੇ, ਗੁਜਰਾਤੀਆਂ ਨੂੰ ਪਿਆਰ ਕਰਨ ਵਾਲਾ ਹੀ ਉੱਥੇ ਟਰੰਪ ਦੇ ਕੰਨ 'ਚ ਮਾੜਾ ਮੋਟਾ ਕਹਿ ਦੇਵੇ ਜੀ ਕਿ ਹੁਣ ਤਾਂ ਮੈਂ ਆਇਆ, ਮੇਰੀ ਸ਼ਰਮੋ ਸ਼ਰਮੀ ਬੇੜੀਆਂ ਹੱਥਕੜੀਆਂ ਨਾ ਲਾਇਓ ਜੀ, ਚਲੋ ਫੌਜੀ ਜਹਾਜ਼ ਭੇਜ ਦਿਓ ਜੀ, ਤਾਂ ਵੀ ਜੇ ਭੇਜਣਾ ਵੈਸੇ ਤਾਂ ਸਾਡੇ ਵਾਲੇ ਜਹਾਜ਼ 'ਚ ਚੜਾ ਦਿਓ ਜੀ, ਹੈ ਨਾ।
ਹੂੰ ਹੂੰ
ਪਰ ਨਹੀਂ ਜਨਾਬ, ਉਹਦੇ ਲਈ ਜਿਗਰਾ ਚਾਹੀਦਾ, ਉਹਦੇ ਲਈ ਹਿੰਮਤ ਚਾਹੀਦੀ ਹੈ।
ਜੀ
ਪਰ ਇਸ ਵਾਰ ਜਿਹੜਾ ਅਫਸੋਸਜਨਕ ਦ੍ਰਿਸ਼ ਅੰਮ੍ਰਿਤਸਰ ਦੀ ਧਰਤੀ ਤੇ ਨਜ਼ਰ ਆਇਆ ਵਿਜੇ ਜੀ, ਉਹ ਬਹੁਤ ਮੰਦਭਾਗਾ ਸੀ।
ਜੀ,
ਜਿਹੜੇ ਸਿੱਖ ਪਰਿਵਾਰਾਂ ਦੇ ਬੱਚੇ ਸੀ ਉਹਨਾਂ ਤੋਂ ਦਸਤਾਰ ਵੀ ਖੋਹ ਲਈ ਗਈ, ਉਹਨਾਂ ਦੇ ਕੇਸਾਂ ਦੀਆਂ ਬੇਅਦਬੀਆਂ ਵੀ ਹੋਈਆਂ।
ਹੂੰ ਹੂੰ ਹੂੰ
ਇਹਦੇ ਵਿੱਚ ਕੋਈ ਸ਼ੱਕ ਨਹੀਂ ਗਾ ਕਿ ਚਾਹੇ ਗੁਜਰਾਤ ਤੋਂ ਕੋਈ ਗਿਆ, ਚਾਹੇ ਹਰਿਆਣਾ ਤੋਂ ਕੋਈ ਗਿਆ, ਚਾਹੇ ਪੰਜਾਬ ਤੋਂ ਗਿਆ, ਚਾਹੇ ਕਿਸੇ ਹੋਰ ਸੂਬੇ ਤੋਂ ਗਿਆ, ਉਹ ਗੈਰ ਕਾਨੂੰਨੀ ਤਰੀਕੇ ਨਾਲ ਜਿਹੜੇ ਅਮਰੀਕਾ 'ਚ ਦਾਖਲ ਹੋਏ, ਉਹਨਾਂ ਨੇ ਉਸ ਹਵਾਲੇ ਨਾਲ ਉਹਨੂੰ ਡਿਪੋਰਟ ਕੀਤਾ।
ਜੀ।
ਪਰ ਦੂਸਰੇ ਧਰਮ ਦਾ ਸਤਿਕਾਰ ਕਰਨਾ ਇਹ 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 ਕਿਉਂ ਭੁੱਲ ਗਿਆ ਸਾਡਾ ਸਿਸਟਮ? ਤੇ ਉਸ ਦੇ ਉੱਤੇ ਸਾਡੇ ਕੋਲੋਂ ਇੱਕ ਨਿੰਦਾ ਮਤਾ ਵੀ ਨਹੀਂ ਪੈਂਦਾ।
ਹੂੰ
ਤੁਸੀਂ ਹੋਰ ਛੱਡੋ, ਨਰਿੰਦਰ ਮੋਦੀ ਹੋਰਾਂ ਨੂੰ ਤਾਂ ਕੀ ਉੱਥੇ ਦਾ ਰੋਸਾ ਪ੍ਰਗਟਾਉਣਾ ਸੀ, ਕੀ ਸਵਾਲ ਖੜਾ ਕਰਨਾ ਸੀ ਜਾਂ ਕੀ ਹੱਥਕੜੀਆਂ ਬੇੜੀਆਂ ਖੜਾਉਣ ਲਈ ਕੰਮ ਕਰਨਾ ਸੀ। ਜਦੋਂ ਅੰਮ੍ਰਿਤਸਰ ਜਹਾਜ਼ ਉਤਰਿਆ ਤਾਂ ਪੰਜਾਬ ਦੇ ਦੋ ਦੋ ਮੰਤਰੀ, ਕੁਲਦੀਪ ਧਾਲੀਵਾਲ ਤੇ ਉਹਨਾਂ ਨਾਲ ਦੂਸਰੇ, ਉਹ ਖੜ ਕੇ ਇਹਨਾਂ ਮੁੰਡਿਆਂ ਨਾਲ ਫੋਟੋਆਂ ਖਿਚਾ ਰਹੇ ਸੀ। ਉਹਨਾਂ ਨੂੰ ਵੀ ਇੰਨਾ ਨਹੀਂ ਦਿਖਿਆ, ਫੋਟੋ ਇੰਨੀ ਜ਼ਰੂਰੀ ਸੀ ਕਿ ਉਹਨਾਂ ਚੋਂ ਇਹ ਵੀ ਨਹੀਂ ਦਿਖਿਆ ਕਿ ਹਾਂ ਇਹਨਾਂ ਚੋਂ ਇੱਕ ਬੱਚੇ ਦੇ ਸਿਰ ਤੇ ਦਸਤਾਰ ਵੀ ਨਹੀਂ ਹੈਗੀ। ਵੈਸੇ ਉਸ ਨੌਜਵਾਨ ਨੂੰ ਛੱਡ ਵੀ ਦਿਓ ਜੇ ਤੁਸੀਂ, ਤਾਂ ਮੈਂ ਕਹਿੰਦਾ ਬਾਕੀ ਵੀ ਸਾਰਿਆਂ ਨਾਲ ਫੋਟੋ ਖਿਚਾਉਣ ਦੀ ਕੀ ਖਾਜ ਲੱਗੀ ਸੀ?
ਹੂੰ
ਕਿਹੜਾ ਮੈਡਲ ਵੰਡ ਰਹੇ ਸੀ ਤੁਸੀਂ ਉਹਨਾਂ ਨੂੰ ਜੀ?
ਹੂੰ
ਕੀ ਲੋੜ ਸੀ? ਤੁਸੀਂ ਉਹਨਾਂ ਦੇ ਪੀੜ ਨੂੰ ਹੋਰ ਵਧਾ ਰਹੇ ਹੋ ਇਹ ਤਸਵੀਰਾਂ ਖਿਚਵਾ ਕੇ।
ਹੂੰ ਹੂੰ
ਤੁਸੀਂ ਕਿਹੜਾ ਉਹਨਾਂ ਦੀ ਨੌਕਰੀਆਂ ਦਾ ਲੈਟਰ ਲੈ ਕੇ ਗਏ ਸੀ? ਸੋ ਸਰਕਾਰਾਂ ਸਾਰੀਆਂ ਇੱਕ ਕਟਹਿਰੇ 'ਚ ਨੇ। ਦੂਸਰੇ ਪਾਸੇ
ਜੀ,
ਜੇ ਸਵਾਲ ਅਖੌਤੀ ਰਾਸ਼ਟਰਵਾਦੀਆਂ ਤੇ ਹੈ ਕਿ ਭਾਈ ਜਿਹੜੇ ਘਰ ਮੇ ਘੁਸ ਕਰ ਮਾਰੇਂਗੇ ਵਾਲੀਆਂ ਗੱਲਾਂ ਕਰਦੇ ਸੀ, ਹੁਣ ਕਿਉਂ ਸਵਾਲ ਵੀ ਨਹੀਂ ਪੁੱਛ ਪਾ ਰਹੇ?
ਹੂੰ
ਹਾਂ, ਉਹੀ ਸਵਾਲ ਸਿੱਖ ਕੌਮ ਦੇ ਉਹਨਾਂ ਨੁਮਾਇੰਦਿਆਂ ਨੂੰ ਜਿਹੜੇ ਵੱਖਰੇ ਰਾਜ ਦੀਆਂ ਗੱਲਾਂ ਖੜ ਕੇ ਅਮਰੀਕਾ ਚੋਂ ਵੀ ਕਰਦੇ ਆ ਤੇ ਇੱਧਰ ਵੀ ਹੁੰਦੇ ਆ ਕਿ ਭਾਈ ਹੁਣ ਇਸ ਮਸਲੇ ਤੇ ਅਮਰੀਕਾ ਨੂੰ ਅੱਖਾਂ ਕਿਉਂ ਨਹੀਂ ਦਿਖਾਉਣੀਆਂ, ਹੁਣ ਇਸ ਮਸਲੇ ਤੇ ਕਿਉਂ ਨਹੀਂ ਪੁੱਛ ਹੋਇਆ?
ਹੂੰ
ਧੰਨਵਾਦ ਫਿਰ ਵੀ ਸ਼੍ਰੋਮਣੀ ਕਮੇਟੀ ਦਾ ਜਿਹੜੀ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚੀ, ਉਹਨਾਂ ਨੇ ਉਹਨਾਂ ਬੱਚਿਆਂ ਨੂੰ ਦਸਤਾਰਾਂ ਵੰਡੀਆਂ।
ਹੂੰ
ਸੋ ਇਸ ਲਈ ਸਿਰਫ ਲੜਾਉਣ ਪੜਾਉਣ ਤੇ ਨਾਅਰੇ ਮਾਰਨ ਦੇ ਇਲਾਵਾ ਹੋਰ ਕੋਈ ਵੀ ਤਰ੍ਹਾਂ ਦੇ ਕੰਮ ਨਹੀਂ ਕਰਨਗੀਆਂ, ਤਾਂ ਇਹ ਦ੍ਰਿਸ਼ ਕੱਲ੍ਹ ਨੂੰ ਸਾਡੇ ਲਈ ਸਵਾਲ ਬਣ ਜਾਣਗੇ ਤੇ ਇਤਿਹਾਸ ਦੇ ਪੰਨਿਆਂ 'ਚ ਗੱਲਾਂ ਦਰਜ ਹੋ ਰਹੀਆਂ ਨੇ ਜਨਾਬ।
ਜੀ।
ਤੇ ਉਸ ਜਦੋਂ ਇਤਿਹਾਸ ਨੂੰ ਫਰੋਲਿਆ ਜਾਊਗਾ ਤਾਂ ਇਹ ਵੀ ਫਰੋਲਿਆ ਜਾਊਗਾ ਕਿ ਉਸ ਸਮੇਂ ਸੰਸਥਾਵਾਂ ਦੇ ਮੁਖੀ ਕੌਣ ਸੀ, ਸਰਕਾਰਾਂ ਦੇ ਮੁਖੀ ਕੌਣ ਸੀ, ਦੇਸ਼ ਦੇ ਮੁਖੀ ਕੌਣ ਸੀ।
ਹੂੰ
ਸੋ ਇਤਿਹਾਸ ਨਾਲ ਚੱਲੂਗਾ, ਇਹ ਯਾਦ ਰੱਖਣੇ, ਕਾਲੇ ਅੱਖਰ 'ਚ ਆਪਣਾ ਨਾਮ ਲਿਖਾ ਰਹੇ ਨੇ ਸਾਰੇ। ਸੋ ਬਹੁਤ ਮੰਦਭਾਗਾ ਸੀ, ਪੰਜਾਬ ਨੰਗੇ ਸਿਰ ਨਜ਼ਰ ਆਇਆ ਉਦੋਂ।
ਹੂੰ ਮੈਂ ਨਾ ਦੀਪਕ ਜੀ, ਜਦੋਂ ਵੀਕਐਂਡ 'ਤੇ ਆਹ ਫਲਾਈਟਸ ਵਾਪਸ ਪਹੁੰਚੀਆਂ ਨੇ, ਦੋ ਹੋਰ ਭਾਰਤ ਭੇਜੀਆਂ ਗਈਆਂ ਡਿਪੋਰਟੇਸ਼ਨ ਵਾਲੀਆਂ ਫਲਾਈਟਸ, ਉਹ ਤੋਂ ਬਾਅਦ ਵੱਖੋ ਵੱਖਰੇ ਕਿਸਮ ਦੇ ਕੁਝ ਵਿਊ ਪੁਆਇੰਟਸ ਜਿਹੜੇ ਹੈਗੇ ਨੇ ਸੋਸ਼ਲ ਮੀਡੀਆ 'ਤੇ ਵੀ ਦੇਖਣ ਨੂੰ, ਪੜ੍ਹਨ ਨੂੰ ਮਿਲ ਰਹੇ ਨੇ। ਇੱਕ ਨਾ ਮੈਨੂੰ ਟਿੱਪਣੀ ਜਿਹੜੀ ਕਿ ਜਿਹਦੇ ਬਾਰੇ ਬਹੁਤੀ ਗੱਲ ਨਹੀਂ ਹੋਈ, ਕਿਉਂਕਿ ਦੁਨੀਆ ਦੇ ਵੱਖੋ ਵੱਖਰੇ ਮੁਲਕਾਂ ਦੇ ਵਿੱਚ ਪੰਜਾਬੀ ਜਾਂ ਭਾਰਤੀ ਮੂਲ ਦੇ ਬਹੁਤ ਸਾਰੇ ਵਿਅਕਤੀ ਅਜਿਹੇ ਨੇ ਜਿਨ੍ਹਾਂ ਨੇ ਅਸਾਈਲਮ ਦੀਆਂ ਅਰਜ਼ੀਆਂ ਲਗਾਈਆਂ ਹੋਈਆਂ ਨੇ। ਅਸਾਈਲਮ ਦੀ ਅਰਜ਼ੀ ਕਿਵੇਂ ਲੱਗਦੀ ਹੈ?
ਬਿਲਕੁਲ
ਇਹ ਕਹਿ ਕੇ ਲੱਗਦੀ ਹੈ ਜੀ ਮੈਨੂੰ ਆਪਣੇ ਜੱਦੀ ਮੁਲਕ ਦੇ ਵਿੱਚ ਮੇਰੀ ਜਾਨ ਨੂੰ ਖਤਰਾ।
ਖਤਰਾ
ਹੁਣ ਇਹ ਜਿਹੜੀਆਂ ਡਿਪੋਰਟੇਸ਼ਨ ਵਾਲੀਆਂ ਫਲਾਈਟਾਂ, ਇਹਦੇ ਵਿੱਚ ਭਾਰਤੀ ਸਰਕਾਰ ਨੇ ਜਿਹੜੀ ਗੱਲ ਆਖੀ ਕਿ ਜੀ ਸਾਡੇ ਨਾਗਰਿਕ ਜਿਹੜੇ ਵਾਪਸ ਆਉਣਗੇ ਅਸੀਂ ਉਹਨਾਂ ਨੂੰ ਕਬੂਲ ਕਰ ਲਵਾਂਗੇ, ਕਿਸੇ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਏਗੀ। ਹਾਂ, ਉਹ ਲਹਿਦੀ ਗੱਲ ਹੈ, ਜੇ ਕਿਸੇ ਦਾ ਪਹਿਲਾਂ ਹੀ ਕੋਈ ਕ੍ਰਿਮੀਨਲ ਕੇਸ ਜੇ ਪਿਆ ਸੀ, ਉਸ ਮਾਮਲੇ ਦੇ ਵਿੱਚ ਕਾਰਵਾਈਆਂ ਹੋ ਰਹੀਆਂ ਨੇ। ਹੁਣ ਉਹ ਜਿਹੜੀ ਉਹ ਜਿਹੜਾ ਇੱਕ ਆਬਜ਼ਰਵੇਸ਼ਨ ਹੈ ਕਿਸੇ ਦੀ, ਉਹ ਬੜੀ ਸਟੀਕ ਲੱਗਦੀ ਆ ਕਿ ਇਹਦੇ ਨਾਲ ਜਿਹੜੇ ਬਾਕੀ ਵੀ ਮੁਲਕਾਂ 'ਚ ਕਿਸੇ ਨੇ ਅਸਾਈਲਮ ਦੀ ਅਰਜ਼ੀ ਲਾਈ ਹੋਈ ਆ, ਉਹਦੇ ਉਹ ਵੀ ਸਵਾਲਾਂ ਦੇ ਘੇਰੇ 'ਚ ਆ ਜਾਊ, ਕਿਉਂਕਿ ਜਿਹੜੀ ਬਿਨਾਹ ਦੇ ਉੱਪਰ ਅਸਾਈਲਮ ਦੀਆਂ ਅਰਜ਼ੀਆਂ ਲੱਗਦੀਆਂ ਨੇ, ਜਿਹੜੇ ਖਿੱਤੇ ਦੇ ਵਿੱਚੋਂ ਲੋਕਾਂ ਵੱਲੋਂ ਅਸਾਈਲਮ ਦੀਆਂ ਅਰਜ਼ੀਆਂ ਲਗਾਈਆਂ ਜਾਂਦੀਆਂ ਨੇ, ਉਸੇ ਖਿੱਤੇ ਦੇ ਲੋਕ ਜਦੋਂ ਅਮਰੀਕਾ ਵੱਲੋਂ ਵਾਪਸ ਭੇਜੇ ਗਏ ਤਾਂ ਉਹਨਾਂ ਨੂੰ ਭਾਰਤ ਨੇ ਐਕਸੈਪਟ ਕਰ ਲਿਆ, ਉਹਨਾਂ ਨੂੰ ਕਬੂ ਉਹਨਾਂ ਨੂੰ ਕਬੂਲ ਕਰ ਲਿਆ, ਵਾਪਸ ਆ ਗਏ। ਸੋ ਜਿਹੜੀ ਓਵਰਆਲ ਅਸਾਈਲਮ ਦੀਆਂ ਅਰਜ਼ੀਆਂ ਨੂੰ ਲੈ ਕੇ ਜਿਸ ਤਰ੍ਹਾਂ ਦਾ ਇੱਕ ਨੈਰੇਟਿਵ ਸਿਰਜਿਆ ਜਾਂਦਾ, ਉਹਦੇ ਉੱਪਰ ਵੀ ਇਸ ਸਾਰੀ ਡਿਪੋਰਟੇਸ਼ਨ ਦੀ ਪ੍ਰਕਿਰਿਆ ਤੇ ਡਿਪੋਰਟੇਸ਼ਨ ਦੀ ਪ੍ਰਕਿਰਿਆ ਇੰਨੀ ਹਾਈਲਾਈਟ ਹੋ ਜਾਣ ਦਾ ਉਹਦੇ ਉੱਪਰ ਵੀ ਅਸਰ ਪੈ ਸਕਦਾ ਜੀ।
ਬਿਲਕੁਲ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਕੁਝ ਤਰ੍ਹਾਂ ਇਹੋ ਜਿਹੇ ਕੇਸ ਵੀ ਸਾਹਮਣੇ ਆਏ ਕਿ ਆਪਣੇ ਤੇ ਆਪ ਹੀ ਅਟੈਕ ਕਰਾ ਲਓ, ਆਪਣੇ ਆਪ ਨੂੰ ਆਪ ਹੀ ਅਗਵਾ ਕਰਾ ਲਓ, ਹੈ ਨਾ, ਫਿਰ ਸੁਰੱਖਿਆ ਦਸਤੇ ਲੈ ਲਓ, ਫਿਰ ਕਿਸੇ ਹੋਰ ਛੱਡੋ।
ਰਾਈਟ। ਨਾ ਹੂੰ ਹੂੰ
ਪੰਜਾਬ ਦੇ ਉਹ ਲੀਡਰ ਜਿਹੜੇ ਸੰਸਦ ਦੀਆਂ ਪੌੜੀਆਂ ਵੀ ਚੜ੍ਹ ਲਏ ਦੋ ਤਿੰਨ ਵਾਰ, ਉਹ ਚਿੱਠੀਆਂ ਵੇਚਦੇ ਨੇ, ਵੇਚਣ ਦਾ ਧੰਦਾ ਹੁੰਦਾ ਰਿਹਾ ਇੱਥੋਂ।
ਯਾ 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 ਯੈਸ ਹਾਂ,
ਸੋ ਇਸ ਨੂੰ ਕਿਵੇਂ ਕਰ ਦੋਗੇ ਤੁਸੀਂ? ਸੋ ਇਸ ਲਈ ਇਹ ਧੰਦਾ ਮਤਲਬ ਉਹ ਲੁੱਟ ਇੱਧਰ ਵੀ ਤੇ ਲੁੱਟ ਉੱਧਰ ਵੀ।
ਬਿਲਕੁਲ ਬਿਲਕੁਲ
ਏਜੰਟ ਇਹ ਵੀ ਟਰੈਵਲ ਏਜੰਟ ਨੇ ਨਾ ਫਿਰ ਜਿਹੜੇ ਇਹ ਅਰਜ਼ੀਆਂ ਵੇਚਦੇ ਨੇ।
ਬਿਲਕੁਲ ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ।
ਸੋ ਇਹ ਬਹੁਤ ਮਤਲਬ ਇਹ ਬੜਾ ਇੱਕ ਲੁਕਿਆ ਛਿਪਿਆ ਏਜੰਡਾ ਔਰ ਇਹ ਸਰਕਾਰਾਂ ਤੋਂ ਕਿਤੇ ਵੀ ਨਜ਼ਰਅੰਦਾਜ਼ ਨਹੀਂ ਹੈ।
ਹੂੰ ਹੂੰ
ਜਿਹੜੀ ਮਰਜ਼ੀ ਸਰਕਾਰ ਆਵੇ, ਚਾਹੇ ਉਹ ਸੂਬੇ ਦੀ ਚਾਹੇ ਦੇਸ਼ ਦੀ, ਸਾਰਾ ਕੁਝ ਇਹਨਾਂ ਨੂੰ ਪਤਾ ਹੈ।
ਜੀ
ਉਲਟਾ ਇਹਨਾਂ ਦੀ ਸ਼ਹਿ ਤੇ ਹੁੰਦਾ, ਇਹਨਾਂ ਦੀ ਸਿਫਾਰਸ਼ਾਂ ਤੇ ਹੁੰਦਾ, ਪਤਾ ਨਹੀਂ ਕਿਤੋਂ ਕਿਤੋਂ ਫੋਨ ਕਰਾਉਣੇ ਪੈਂਦੇ ਅਗਲਿਆਂ ਨੂੰ ਪਰਿਵਾਰਾਂ ਨੂੰ ਜਾ ਕੇ।
ਹੂੰ
ਸੋ ਉਹ ਤੋਂ ਬਾਅਦ ਇਹ ਅਰਜ਼ੀਆਂ ਮਿਲਦੀਆਂ ਨੇ। ਸੋ ਇਸ ਲਈ ਹੁਣ ਕੀ ਇਸ ਧੰਦੇ ਤੇ ਬੈਨ ਲੱਗੂਗਾ, ਕੀ ਇਸ ਧੰਦੇ ਤੇ ਰੋਕ ਲੱਗੂਗਾ? ਮਤਲਬ ਇਹ ਬਹੁਤ ਤਰ੍ਹਾਂ ਦੇ ਅਜੇ ਪਲੇਟਫਾਰਮ ਖੁੱਲਣੇ ਆ। ਅਜੇ ਤੱਕ ਅਮਰੀਕਾ ਵਾਲਾ ਮਸਲਾ, ਇਹ ਦੂਸਰੇ ਮੁਲਕਾਂ ਲਈ ਵੀ ਰਾਹ ਖੁੱਲ ਰਿਹਾ ਹੈ।
ਬਿਲਕੁਲ ਸਹੀ ਗੱਲ ਆ।
ਤੇ ਫਿਰ ਫਿਰ ਜਿਹੜੀ ਅੱਜ ਬੇਰੁਜ਼ਗਾਰੀ ਵਾਲਾ ਮਸਲਾ ਉਹ ਕਿੱਥੇ ਜਾ ਕੇ ਖੜੂਗਾ, ਇਹ ਵੱਡੀ ਚੁਣੌਤੀ ਹੈ।
ਮੇਰੇ ਖਿਆਲ ਤੁਸੀਂ ਖਬਰ ਇੱਕ ਦਿਨ ਜ਼ਿਕਰ
ਮੈਨੂੰ ਤਾਂ ਅਜੇ ਵੀ ਮੈਨੂੰ ਤਾਂ ਅਜੇ ਵੀ ਡਰ ਹੈ, ਮੈਂ ਕਈ ਵਾਰ ਕਹਿੰਦਾ ਰਿਹਾ ਕਿ ਬਸ਼ਰਮਾਂ ਦਾ ਕੁਛ ਨਹੀਂ ਹੁੰਦਾ। ਬਸ਼ਰਮਾਂ ਦਾ ਕਹਿਣਾ ਕਿ ਬੇਸ਼ਰਮਾਂ ਦੀ ਡੁੱਲੀ ਦਾਲ ਤੇ ਕਹਿੰਦੇ ਅਸੀਂ ਤਾਂ ਲਿਟ ਲਿਟ ਖਾਂਦੇ ਹਾਂ, ਤੇ ਕੱਲ ਨੂੰ ਇਹ ਨਹੀਂ ਪਤਾ ਕਿ ਭਗਵੰਤ ਮਾਨ ਹੋਰੀ ਇਹੀ ਏਅਰਪੋਰਟ ਵਾਲੀਆਂ ਫੋਟੋਆਂ ਅਖਬਾਰਾਂ 'ਚ ਵਰਤਣ ਲੱਗ ਜਾਣ, ਇਸ਼ਤਿਹਾਰਾਂ 'ਚ ਵਰਤਣ ਲੱਗ ਜਾਣ ਕਿ ਦੇਖੋ ਜੀ ਅਮਰੀਕਾ ਤੋਂ ਬੰਦੇ ਮੁੜੇ ਸਾਡੇ ਰਾਜ 'ਚ ਤਾਂ।
ਹੂੰ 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 ਹੂੰ
ਸੋ ਇਹ ਇਸ ਸਥਿਤੀ ਤਾਂ ਫਿਕਰ ਖੜਾ ਮੈਨੂੰ ਤਾਂ, ਮਤਲਬ ਹਰ ਚੀਜ਼ ਨੂੰ ਤੁਸੀਂ ਫੋਟੋਗ੍ਰਾਫੀ ਉਹਨਾਂ ਨਾਲ, ਇਸ਼ਤਿਹਾਰਬਾਜ਼ੀ ਤੇ ਇਹ ਸਾਰਾ ਕੁਝ ਹੋ ਰਿਹਾ। ਤੇ ਪਰ ਜਿਨ੍ਹਾਂ ਸਰਕਾਰਾਂ ਨੇ ਪਹਿਲਕਦਮੀ ਕਰਨੀ ਸੀ ਉਹਨਾਂ ਨੇ ਨਹੀਂ ਕੀਤੀ।
ਹੂੰ
ਕੀ ਅਜੇ ਤੱਕ ਕੋਈ ਸਰਕਾਰ ਇਹਨਾਂ ਦੇ ਬੂਹੇ ਤੇ ਜਾ ਕੇ ਕਹਿ ਸਕੀ ਹੈ ਕਿ ਠੀਕ ਹੈ ਤੁਹਾਡੇ ਤੁਹਾਡਾ ਕਰਜ਼ਾ ਜਿਹੜਾ ਸੀਗਾ ਉਹਦੇ ਲਈ ਅਸੀਂ ਕੁਝ ਚਾਰਜ ਵੀ ਕਰਾਂਗੇ, ਪਰ ਹੁਣ ਇੱਥੇ ਹੀ ਕੰਮ ਕਰਿਓ, ਮਿਹਨਤ ਕਰਿਓ?
ਹੂੰ
ਕੀ ਉਹਨਾਂ ਦੇ ਲਈ ਕੋਈ ਰੁਜ਼ਗਾਰ ਦੇ ਸਾਧਨ ਦੇ ਹੱਲ ਹੱਲ ਹੋ ਰਿਹਾ? ਜੇ ਤੁਸੀਂ ਕਹਿ ਰਹੇ ਹੋ ਕਿ ਸਾਡੇ ਦੇਸ਼ ਦੇ ਨਾਗਰਿਕ ਅਸੀਂ ਕਬੂਲ ਕਰਨ ਲਈ ਤਿਆਰ ਹਾਂ, ਤਾਂ ਉਹਨਾਂ ਦੀ ਸਥਿਤੀਆਂ ਨੂੰ ਵੀ ਕਬੂਲ ਕਰੋ ਨਾ।
ਹੂੰ ਜੀ ਜੀ
ਉਹ ਗਏ ਨੇ, ਗਲਤ ਤਰੀਕੇ ਨਾਲ ਗਏ ਨੇ, ਬਿਲਕੁਲ ਕਾਰਵਾਈ ਹੋ ਰਹੀ ਹੈ। ਦੋ ਚਾਰ ਮੁੰਡੇ ਪੰਜਾਬ ਦੇ ਵੀ ਚੱਕੇ ਨੇ ਜਿਨ੍ਹਾਂ ਦੇ ਪੁਰਾਣੇ ਥਾਣਿਆਂ 'ਚ ਕੋਈ ਕੇਸ ਸੀਗੇ, ਚੈਨੀ ਚੋਰ ਤੇ ਫਲਾਣਾ ਚੋਰ, ਉਹ ਸਾਰੇ ਇੱਕ ਤਾਂ ਪੁਲਿਸ ਵਾਲਿਆਂ ਦਾ ਹੀ ਕੋਈ ਰਿਸ਼ਤੇਦਾਰੀ ਚੋਂ ਮੁੰਡਾ।
ਹੂੰ
ਸੋ ਇਹ ਕਾਰਵਾਈਆਂ ਹੋ ਰਹੀਆਂ ਨੇ, ਪਰ ਮੈਨੂੰ ਲੱਗਦਾ ਕਿ ਇਕੱਲੇ ਉਸ ਟਰੈਵਲ ਏਜੰਟ ਤੱਕ ਨਹੀਂ, ਆਹ ਰਾਜਨੀਤਿਕ ਟਰੈਵਲ ਏਜੰਟਾਂ ਤੱਕ ਵੀ ਪਹੁੰਚਣ ਦੀ ਲੋੜ ਹੈ ਜਿਹੜੇ ਇਹੋ ਜਿਹਾ ਧੰਦਾ ਵੀ ਕਰਦੇ।
ਹੂੰ ਹੂੰ ਜੀ। ਦੀਪਕ ਜੀ, ਅੱਛਾ ਇੱਕ ਹੋਰ ਖਬਰ ਆ ਰਹੀ ਹੈ ਇੰਡੀਆ ਤੋਂ ਸੂਤਰਾਂ ਦੇ ਹਵਾਲੇ ਤੋਂ ਕਿ ਈਲੋਨ ਮਸਕ ਮਿਲੇ ਸੀਗੇ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਏ ਹੋਏ ਸੀ। ਫਿਰ ਇਹ ਬੜੀ ਗੱਲ ਚੱਲੀ ਸੀ ਕਿ ਜੀ ਕੋਈ ਬਿਜ਼ਨਸ ਡੀਲਿੰਗ ਹੋਈ, ਗੱਲ ਕੀ ਹੋਈ ਆ, ਕਿਉਂਕਿ ਈਲੋਨ ਮਸਕ ਪਹੁੰਚੇ ਸੀ ਬੱਚਿਆਂ ਨਾਲ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਕੁਝ ਕੈਬਨਿਟ ਮੰਤਰੀ ਤੇ ਬਾਕੀ ਜਿਹੜਾ ਉਹਨਾਂ ਦਾ ਟੀਮ ਮੈਂਬਰ ਉਹ ਮੌਜੂਦ ਸੀਗੇ। ਹੁਣ ਇਹ ਤੇ ਨਹੀਂ ਪਤਾ ਕਿ ਉਸ ਮੀਟਿੰਗ ਦੇ ਵਿੱਚ ਕੀ ਗੱਲਬਾਤ ਹੋਈ ਹੈ, ਪਰ ਖਬਰ ਅਜੇ ਆ ਰਹੀ ਆ ਕਿ ਟੈਸਲਾ ਵੱਲੋਂ ਦਿੱਲੀ ਤੇ ਮੁੰਬਈ ਦੇ ਵਿੱਚ ਦੋ ਲੋਕੇਸ਼ਨਸ ਉੱਥੇ ਸ਼ੋਰੂਮ ਖੋਲ੍ਹਣ ਵਾਸਤੇ ਦੇਖੀਆਂ ਗਈਆਂ ਨੇ।
ਕਾਰ ਵਾਲੀ, ਬਿਲਕੁਲ ਜੀ ਬਿਲਕੁਲ, ਇਹ ਖਬਰ ਅੱਜ ਦਿਨ ਭਰ ਚੱਲਦੀ ਰਹੀ ਕਿ ਟੈਸਲਾ ਇੱਥੇ ਆਪਣੇ ਸ਼ੋਰੂਮ ਖੋਲ੍ਹਣ ਜਾ ਰਹੀ ਹੈ, ਉਹਨਾਂ ਦੀ ਉਹਨਾਂ ਲਈ ਕਾਰ ਬਾਜ਼ਾਰ ਦੇ ਰਾਹ ਖੁੱਲ੍ਹ ਰਹੇ ਨੇ। ਸੋ ਬਿਲਕੁਲ ਇਹ ਦਰੁਸਤ ਹੈ।
ਹੂੰ
ਵੈਸੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਘੱਟ, ਬਿਜ਼ਨਸਮੈਨ ਵੱਧ ਨੇ ਜਾਂ ਬਿਜ਼ਨਸਮੈਨਾਂ ਦੇ ਏਜੰਟ ਵੱਧ ਬਣ ਕੇ ਵਿਚਰਦੇ ਨੇ, ਇਸ ਲਈ ਖੂਬ ਚਰਚਾ ਜੀ ਇਹ ਖਬਰ। ਚਾਹੇ ਅਮਰੀਕਾ ਆਉਂਦੇ ਨੇ ਤਾਂ ਵੀ ਸੌਦਾ ਕਰਕੇ ਜਾਂਦੇ ਨੇ, ਇਹ ਆਏ ਨੇ ਜਨਾਬ ਮਸਕ ਹੋਰੀ ਤਾਂ ਇਹਨਾਂ ਨਾਲ ਵੀ ਸੌਦਾ।
ਹੂੰ
ਸੋ ਉਹ ਸੌਦੇਬਾਜ਼ੀ 'ਚ ਭਾਰਤ ਨੂੰ ਕਿੰਨਾ ਫਾਇਦਾ ਹੋਊਗਾ ਮੈਨੂੰ ਨਹੀਂ ਪਤਾ, ਪਰ ਲੋਕਾਂ ਦੀ ਜੇਬ ਤੇ ਬੋਝ ਕਿੰਨਾ ਪੈਣਾ ਇਹ ਇਹ ਸਵਾਲ ਹੈ।
ਇਹ ਸਵਾਲ ਇੱਧਰਲੇ ਪਾਸਿਓਂ ਆ, ਕਿਉਂਕਿ ਜਿਹੜਾ ਡੋਨਲਡ ਟਰੰਪ ਨੇ ਜ਼ਿਕਰ ਕੀਤਾ ਸੀ ਨਾ ਵੀ ਅਮਰੀਕਨ ਗੱਡੀਆਂ ਤੇ ਟੈਰਿਫ ਬੜਾ ਲੱਗਦਾ, ਇਸ ਕਰਕੇ ਅਮਰੀਕਨਾਂ ਵਾਸਤੇ ਆਪਣੀਆਂ ਗੱਡੀਆਂ ਭਾਰਤ 'ਚ ਵੇਚਣੀਆਂ ਔਖੀਆਂ ਬਹੁਤ ਨੇ। ਪਹਿਲਾਂ ਵੀ ਗੱਲ ਇਹ ਹੁੰਦੀ ਰਹੀ, ਟੈਸਲਾ ਨੇ ਪਹਿਲਾਂ ਵੀ ਕੋਸ਼ਿਸ਼ਾਂ ਕੀਤੀਆਂ ਸੀ।
ਹੂੰ
ਮੇਰੇ ਯਾਦ ਹੈ ਪਿਛਲੇ ਸਾਲ ਦੀ ਗੱਲ ਹੈ ਜਦੋਂ ਨਿਤਿਨ ਗਡਕਰੀ ਨੇ ਕਿਹਾ ਵੀ ਪਲਾਂਟ ਇੱਥੇ ਲਾਓ ਫੇਰ ਵੇਚ ਲਓ ਗੱਡੀ।
ਬਿਲਕੁਲ, ਹਾਂ ਹਾਂ, ਪਹਿਲਾਂ ਪਹਿਲਾਂ ਮੇਰਾ ਖਿਆਲ ਪਹਿਲਾਂ ਵੀ ਚੱਲਦੀ ਰਹੀ, ਉਹ ਤੋਂ ਬਾਅਦ ਫੇਲ ਫੁੱਲ ਹੋ ਕੇ ਵਾਪਸ ਹੋ ਕੇ ਬੰਦ ਹੋ ਕੇ ਗਈਆਂ ਨੇ ਸ਼ਾਇਦ ਕੰਪਨੀ, ਇਦਾਂ ਦਾ ਵੀ ਕੁਝ ਹੋਇਆ ਜਿੰਨਾ ਉਹ ਕੋਈ ਹੋਰ ਕੰਪਨੀ ਸੀ ਪਤਾ ਨਹੀਂ ਕਿਹੜੀ।
ਆ ਨਹੀਂ ਟੈਸਲਾ ਇਹ ਪਤਾ ਨਹੀਂ, I don't think Tesla ਨਹੀਂ ਸੀ ਜੀ।
ਹਾਂ, ਕੋਈ ਇੱਕ ਅਜਿਹਾ ਇਸ਼ੂ ਹੈਗਾ ਕਿ ਉਹ ਜਿਹੜੀ ਕਾਫੀ ਵਰਲਡ ਲੈਵਲ ਦੀ ਫੇਮਸ ਹੈ, ਪਰ ਇੱਥੇ ਉਹ ਕਾਮਯਾਬ ਨਹੀਂ ਹੋਈ ਤੇ ਉਹ ਗੱਡੀਆਂ ਵਾਪਸ ਹੋ ਗਈਆਂ ਸੀਗੀਆਂ। ਮੈਂ ਆਈ ਨੋ ਮੈਨੂੰ ਕਾਰਾਂ ਕੂਰਾਂ ਬਾਰੇ ਗਿਆਨ ਬਹੁਤ ਘੱਟ ਹੈ, ਇਸ ਲਈ ਪਤਾ ਨਹੀਂ ਹੈ ਇਹਦੇ ਬਾਰੇ, ਠੀਕ ਹੈ ਨਾ।
ਨਹੀਂ ਨਹੀਂ ਉਹਦਾ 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 ਯਾਦ ਨਹੀਂ, ਪਰ ਟੈਸਲਾ ਦਾ ਇਹ ਜ਼ਰੂਰ ਸੀ ਉਹ ਕੋਸ਼ਿਸ਼ ਬੜੇ ਚਿਰ ਤੋਂ ਕਰਦੇ ਰਹੇ ਨੇ ਵੀ ਭਾਰਤ ਦੇ ਵਿੱਚ ਮਾਰਕੀਟ ਦੇ ਵਿੱਚ ਐਂਟਰ ਕਰ ਸਕਣ, ਪਰ ਪਹਿਲਾਂ ਸ਼ਰਤ ਇਹ ਸੀ ਵੀ ਕਾਰਖਾਨਾ ਇੱਥੇ ਲਾਓ ਤਾਂ ਕਿ ਜਿਹੜੀਆਂ ਗੱਡੀਆਂ ਬਣਾਉਣ ਸੰਬੰਧੀ ਜੌਬਸ ਨੇ ਉਹ ਵੀ ਭਾਰਤੀਆਂ ਨੂੰ ਮਿਲਣ। ਪਰ ਕੀ ਹੁਣ ਅਜਿਹਾ ਹੋਏਗਾ, ਸੋ ਦੇਖਦੇ ਹਾਂ। ਇਹ ਜੇ ਇਹ ਬੜੀ ਕਹਿ ਲਓ ਪੁੰਗਰਦੀ ਹੋਈ ਖਬਰ ਹੈ ਇਹ।
ਬਿਲਕੁਲ ਬਡੂੰਗਰ ਦੀ ਖਬਰ ਹੈ ਜੀ।
ਅੱਛਾ ਦੀਪਕ ਜੀ, ਇਹ ਦੱਸਿਓ, ਹਾਈ ਕੋਰਟ ਨੇ ਇਹ ਹੁਕਮ ਦਿੱਤੇ ਨੇ ਵੀ ਜਿਹੜੇ ਟਰੈਵਲ ਏਜੰਟਾਂ ਖਿਲਾਫ ਕਾਰਵਾਈ ਹੋਣੀ ਆ ਉਹ ਤੀਹ ਦਿਨਾਂ ਦੇ ਅੰਦਰ ਅੰਦਰ ਕੀਤੀ ਜਾਵੇ, ਕੀ ਵੇਰਵਾ ਜੀ?
ਹਾਂ ਬਿਲਕੁਲ ਜੀ, ਆਪਾਂ ਪਿਛਲੇ ਦਿਨਾਂ ਤੋਂ ਜਦੋਂ ਜਿਹੜੇ ਨਕਲੀ ਟਰੈਵਲ ਏਜੰਟ ਨੇ ਜਾਂ ਗੈਰ ਕਾਨੂੰਨੀ ਟਰੈਵਲ ਏਜੰਟ ਨੇ, ਉਹਦੇ ਹਵਾਲੇ ਨਾਲ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਪੰਜਾਬ 'ਚ ਤਿੰਨ ਹਜ਼ਾਰ ਦੇ ਗੇੜ 'ਚ ਫਿਰਦੇ ਨੇ। ਇਹ ਵੀ ਉਹ ਨੇ ਜਿਨ੍ਹਾਂ ਨੇ ਬੋਰਡ ਫੱਟੇ ਦਫ਼ਤਰ ਲਾਏ ਹੋਏ ਨੇ, ਪਰ ਅੱਜ ਕੱਲ੍ਹ ਉਹਨਾਂ ਦੇ ਦਫ਼ਤਰਾਂ ਤੇ ਤਾਲੇ ਲਟਕ ਰਹੇ ਨੇ ਵਿਜੇ ਜੀ, ਕਿਉਂਕਿ ਜਦੋਂ ਘਟਨਾ ਵਾਪਰਦੀ ਹੈ ਫਿਰ ਉਸ ਤੋਂ ਬਾਅਦ ਪੁਲਿਸ ਨੇ ਥੋੜ੍ਹੀ ਬਹੁਤ ਕਾਰਵਾਈ ਤਾਂ ਪਾਉਣੀ ਹੁੰਦੀ ਹੈ।
ਹੂੰ ਹੂੰ ਜੀ ਜੀ।
ਵੈਸੇ ਪੰਜਾਬ ਸਰਕਾਰ ਨੇ ਸਿੱਟ ਵੀ ਬਣਾ ਦਿੱਤੀ ਆ, ਈਡੀ ਵੀ ਆਪਣੇ ਪੱਧਰ ਤੇ ਜਾਂਚ ਪੜਤਾਲ ਕਰ ਰਹੀ ਆ, ਪੰਜਾਬ ਤੋਂ ਲੈ ਕੇ ਹਰਿਆਣਾ ਤੱਕ ਸਾਰੀਆਂ ਪੁਲਿਸ ਆਪਸ ਵਿੱਚ ਲੱਗੀਆਂ ਨੇ ਤਾਲਮੇਲ ਕਰਕੇ। ਤੇ ਪਰ ਕਮਾਲ ਦੇਖੋ ਕਿ ਤਿੰਨ ਜਹਾਜ਼ ਆ ਗਏ ਹੈ ਨਾ, ਤੇ ਰੋਜ਼ ਵੀਡੀਓ ਟੀਵੀ 'ਚ ਖਬਰਾਂ, ਇੰਨਾ ਕੁਛ ਅਖਬਾਰਾਂ 'ਚ ਸੁਰਖੀਆਂ ਰੋਜ਼ ਚੱਲ ਰਹੀਆਂ ਨੇ।
ਹੂੰ
ਜਿਹੜੇ ਬੱਚੇ ਵਾਪਸ ਆ ਰਹੇ ਨੇ ਉਹ ਏਜੰਟਾਂ ਦੇ ਵਾਲੇ ਨੇ, ਉਹਨਾਂ ਦੀਆਂ ਸ਼ਿਕਾਇਤਾਂ ਰੋਜ਼ ਜਾ ਰਹੀਆਂ ਨੇ। ਹੁਣ ਤੱਕ ਪੰਜਾਬ 'ਚ ਦਸ ਐਫ ਆਈ ਆਰ ਹੋਈਆਂ ਨੇ ਅਜੇ।
ਹੂੰ ਹੂੰ
ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਲਓ ਕਿ ਕਾਰਵਾਈ ਕਿਹੀ ਜਿਹੀ ਆ। ਮਤਲਬ ਜੇ ਸਿੱਧੇ ਰੂਪ 'ਚ ਦੇਖੀਏ ਤੁਸੀਂ ਤਾਂ ਤੁਸੀਂ ਇਹ ਹਿਸਾਬ ਲਾ ਲਓ ਕਿ ਡੇਢ ਸੌ ਦੇ ਕਰੀਬ ਬੱਚਾ ਪੰਜਾਬ ਦਾ ਆ ਚੁੱਕਿਆ ਹੈਂ, ਤੇ ਇਹ ਅਜੇ ਦਸ ਐਫ ਆਈ ਆਰ ਹੋਈ ਹੈ ਤੇ ਇੱਕ ਬੰਦੇ ਨੂੰ ਰਾਉਂਡ ਅਪ ਕੀਤਾ ਅਜੇ ਤੱਕ।
ਜੀ ਹੂੰ
ਤੇ ਇੱਥੋਂ ਅੰਦਾਜ਼ਾ ਲਾ ਲਓ ਕਿ ਕੀ ਕੀ ਇਹਨਾਂ ਦਾ ਐਕਸ਼ਨ। ਹਾਂ, ਦੂਸਰੇ ਪਾਸੇ ਜਿਹੜੇ ਫਰਾਰ ਨੇ ਉਹ ਫਰਾਰ ਨੇ, ਤੇ ਇੱਧਰ ਪੰਜਾਬ ਹਰਿਆਣਾ ਹਾਈ ਕੋਰਟ 'ਚ ਇੱਕ ਪਟੀਸ਼ਨ ਪਈ ਹੈ ਔਰ ਪਟੀਸ਼ਨ ਕਰਤਾ ਨੇ ਬੜੇ ਅਹਿਮ ਸਵਾਲ ਖੜੇ ਕੀਤੇ।
ਜੀ। ਹੂੰ
ਉਹਨੇ ਪਟੀਸ਼ਨ ਕਰਤਾ ਨੇ ਸਵਾਲ ਖੜਾ ਕੀਤਾ ਕਿ ਜੀ ਕਿ ਕਿਉਂ ਨਹੀਂ ਇਹਨੂੰ ਸਿਸਟਮੈਟਿਕਲੀ ਬਣਾਉਂਦੇ, ਸਰਕਾਰ ਆਪਣੇ ਪੱਧਰ ਤੇ ਕਿਉਂ ਨਹੀਂ ਲੈਂਦੀ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਹਰ ਜ਼ਿਲ੍ਹੇ 'ਚ ਇਮੀਗ੍ਰੇਸ਼ਨ ਚੈੱਕ ਪੋਸਟ ਖੋਲ੍ਹੀ ਜਾਵੇ ਤਾਂ ਕਿ ਵਿਦੇਸ਼ ਜਾਣ ਦੀ ਪ੍ਰਕਿਰਿਆ ਸਹੀ ਤਰੀਕੇ ਨਾਲ ਹੋਵੇ ਤੇ ਇਹ 'ਚ ਧੋਖਾਧੜੀ ਦਾ ਲੋਕ ਸ਼ਿਕਾਰ ਨਾ ਹੋਣ।
ਹੂੰ ਜੀ।
ਫਿਰ ਉਹਦਾ ਦੂਸਰਾ ਉਹਦਾ ਮੁੱਦਾ ਸੀਗਾ ਕਿ ਫਰਜ਼ੀ ਟਰੈਵਲ ਏਜੰਟਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਫਿਰ ਉਹਨੇ ਤੀਸਰਾ ਸੀਗਾ ਕਿ ਵਿਦੇਸ਼ਾਂ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਸਿਕਿਉਰਿਟੀ ਏਜੰਟ ਨੇ ਉਹਨਾਂ ਦੀ ਸੂਚੀ ਹਮੇਸ਼ਾ ਅਪਡੇਟ ਹੋਵੇ, ਹੈ ਨਾ।
ਹੂੰ ਹੂੰ
ਤੇ ਇਸ ਸਾਰੇ ਪਹਿਲੂ ਨੂੰ ਆਧਾਰ ਬਣਾ ਕੇ ਜਦੋਂ ਪਟੀਸ਼ਨ ਪਾਈ ਤਾਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਮਾਣਯੋਗ ਦੋ ਜੱਜਾਂ ਦੇ ਬੈਂਚ ਨੇ ਇਹਦੇ ਤੇ ਸੁਣਵਾਈ ਕਰਦਿਆਂ ਅੱਜ ਇਸ ਪਟੀਸ਼ਨ ਕਰਤਾ ਨੂੰ ਕਿਹਾ ਵੀ ਤੁਸੀਂ ਆਪਣੀ ਸ਼ਿਕਾਇਤ ਲੈ ਕੇ ਸਰਕਾਰ ਕੋਲ ਜਾਓ
ਜੀ।
ਤੇ ਅਸੀਂ ਇਹਦਾ ਨਿਪਟਾਰਾ ਕਰਦੇ ਹਾਂ। ਮਤਲਬ ਨਿਪਟਾਰਾ ਹੋ ਗਿਆ ਜੀ ਇਸ ਪਟੀਸ਼ਨ ਦਾ। ਉਹਨਾਂ ਨੇ ਸਰਕਾਰ ਕੋਲੋਂ ਉਸ ਪਟੀਸ਼ਨ ਕਰਤਾ ਨੂੰ ਭੇਜਦਿਆਂ ਹੋਇਆ ਕਹਿਤਾ ਕਿ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਤੀਹ ਦਿਨਾਂ ਦੇ ਵਿੱਚ ਉਹ ਫਰਜ਼ੀ ਟਰੈਵਲ ਏਜੰਟਾਂ ਦੇ ਖਿਲਾਫ ਕਾਰਵਾਈ ਕਰਕੇ ਸਾਨੂੰ ਜਾਣਕਾਰੀ ਦੇਵੇ।
ਹੂੰ
ਸੋ ਜੀ ਇਹ ਕਾਗਜ਼ੀ ਪੱਤਰੀ ਕਾਰਵਾਈਆਂ ਉਵੇਂ ਨੇ ਜਿਵੇਂ ਸੱਤ ਮੈਂਬਰੀ ਕਮੇਟੀ ਨੂੰ ਕਿਹਾ ਕਿ ਤੁਸੀਂ ਭਰਤੀ ਸ਼ੁਰੂ ਕਰ ਲਓ ਤੇ ਉਹਨੇ ਢਾਈ ਮਹੀਨੇ ਬਾਅਦ ਬੈਠਕ ਕੀਤੀ, ਉਵੇਂ ਇੱਥੇ ਵੀ ਕਾਗਜ਼ੀ ਪੱਤਰੀ ਕਾਰਵਾਈ ਪੂਰੀ ਹੋ ਜਾਣੀ ਹੈ।
ਹੂੰ
ਚੱਲ ਪਹਿਲਾਂ ਵੀ ਰਿਹਾ ਜਾਂ ਸਖਤੀਆਂ ਪਹਿਲਾਂ ਵੀ ਆਏ, ਆਰਡਰ ਪਹਿਲਾਂ ਵੀ ਆਏ, ਕਿੰਨਾ ਕੁ ਅਸੀਂ ਕਾਨੂੰਨ ਦੀ ਮੰਨਦੇ।
ਜੀ।
ਚਲੋ ਸਾਡੇ ਤਾਂ ਮਤਲਬ ਹੀ ਇਹ ਕਿ ਕਾਨੂੰਨ ਬਣਿਆ ਹੀ ਤੋੜਨ ਲਈ ਆ, ਰੇਲਵੇ ਦਾ ਫਾਟਕ ਬਣਿਆ ਹੀ ਥੱਲੇ ਨੂੰ ਹੋ ਕੇ ਲੰਘਣ ਲਈ ਆ।
ਹੂੰ
ਸੋ ਇਸ ਲਈ ਇਹ ਕਾਨੂੰਨ ਤੋੜਨ ਵਾਲੇ ਫਾਰਮੂਲੇ ਨੇ। ਸੋ ਇਸ ਲਈ ਇਸ ਹਦਾਇਤ ਦਾ ਕਿੰਨਾ ਕੁ ਕੋਈ ਗੰਭੀਰਤਾ ਨਾਲ ਲਊਗਾ, ਦੇਖਦੇ ਹਾਂ ਜੀ ਤੀਹ ਦਿਨਾਂ 'ਚ ਕਿੰਨੇ ਕੁ ਟਰੈਵਲ ਏਜੰਟ ਨਕਲੀ ਜਿਹੜੇ ਨੇ ਉਹ ਫੜ ਹੁੰਦੇ ਨੇ।
ਹੂੰ ਦੀਪਕ ਜੀ, ਜਿਹੜੀ ਅਸੀਂ ਪਹਿਲਾਂ ਗੱਲ ਕਰਦੇ ਸੀ, WhatsApp ਤੇ ਕਈ ਸੁਣਨ ਵਾਲਿਆਂ ਦੇ ਸੁਨੇਹੇ ਹੈ, ਕਹਿੰਦੇ ਫੋਰਡ ਵਾਲਿਆਂ ਨੇ ਆਪਣਾ ਸਾਰਾ ਸੈਟਅਪ ਇੰਡੀਆ ਦੇ ਵਿੱਚ ਉਹਨਾਂ ਨੂੰ ਬੰਦ ਕਰਨਾ ਪਿਆ ਤੇ ਫੋਰਡ ਫੋਰਡ <laughs> ਜੀ, ਸੋ WhatsApp ਤੇ ਕਈ ਮੈਸੇਜ ਆਏ, ਕਹਿੰਦੇ ਫੋਰਡ ਨੇ ਆਪਣਾ ਸੈਟਅਪ ਚੱਕਿਆ, ਈਵਨ ਜਿਹੜੀ ਸ਼ੈਵਰਲੇ ਕੰਪਨੀ ਆ ਉਹਨਾਂ ਵਾਸਤੇ ਵੀ ਕਈ ਸਮੱਸਿਆਵਾਂ ਇਸ ਸੰਦਰਭ ਦੇ ਵਿੱਚ ਮੂਹਰੇ ਆਈਆਂ।
ਹਾਂ, ਧੰਨਵਾਦ। ਇਹ ਕਾਰਾਂ, ਜਿਹੜੇ ਕਾਰਾਂ ਦੇ ਜਾਣਕਾਰ ਨੇ ਉਹਨਾਂ ਨੂੰ ਕਾਫੀ ਜਾਣਕਾਰੀ ਹੁੰਦੀ ਹੈ, ਬਹੁਤ ਸ਼ੌਕੀਨ ਨੇ ਬੰਦੇ।
ਮੈਂ ਨਾ ਹੁਣੇ ਕੁਇਕਲੀ ਹੋਰ ਦੇਖਦਾ ਸੀ ਜੀ ਅਪਡੇਟ ਆਹ ਟੈਸਲਾ ਦੀ ਭਾਰਤ ਦੇ ਵਿੱਚ ਖੁੱਲ੍ਹਣ ਵਾਲੇ ਸ਼ੋਰੂਮਸ ਦੇ ਸੰਦਰਭ 'ਚ। ਇਹ ਹਜੇ ਇਹ ਕਿਹਾ ਜਾ ਰਿਹਾ ਕਿ ਟੈਸਲਾ ਵੱਲੋਂ ਬਾਹਰੋਂ ਲਿਆ ਕੇ ਗੱਡੀਆਂ ਹੀ ਉੱਥੇ ਵੇਚੀਆਂ ਜਾਣਗੀਆਂ। ਸੋ ਮੇਬੀ ਚਾਈਨਾ ਤੋਂ, ਜਿਹੜੇ ਚਾਈਨਾ ਵਾਲੇ ਪਲਾਂਟ ਦੇ ਵਿੱਚ ਗੱਡੀਆਂ ਬਣਦੀਆਂ ਨੇ, ਉਹ ਲਿਆ ਕੇ ਭਾਰਤ ਦੇ ਵਿੱਚ ਵੇਚੀਆਂ ਜਾਣਗੀਆਂ। ਇੱਕ ਜਿਹੜਾ ਜਿਹੜੀ ਰੀਟੇਲ ਸਪੇਸ ਦੇਖੀ ਗਈ ਹੈ ਜਾਂ ਸ਼ੋਰੂਮ ਵਾਸਤੇ ਥਾਂ ਇੱਕ ਦੇਖੀ ਗਈ ਹੈ ਦਿੱਲੀ ਦੇ ਵਿੱਚ, ਤੇ ਇੱਕ ਥਾਂ ਦੇਖੀ ਗਈ ਹੈ ਮੁੰ ਦਿੱਲੀ ਦੇ ਵਿੱਚ ਏਅਰਪੋਰਟ ਦੇ ਲਾਗੇ ਐਰੋਸਿਟੀ ਦੇ ਵਿੱਚ, ਤੇ ਇੱਕ ਥਾਂ ਦੇਖੀ ਗਈ ਹੈ ਮੁੰਬਈ ਦੇ ਕੁਰਲਾ ਇਲਾਕੇ ਦੇ ਵਿੱਚ, ਬਾਂਦਰਾ ਕੁਰਲਾ ਦੇ ਵਿੱਚ। ਸੋ ਦੇਖਦੇ ਹਾਂ ਜੀ ਕੀ ਹੁੰਦਾ।
ਠੀਕ ਹੈ ਜੀ, ਬਿਲਕੁਲ। ਧੰਨਵਾਦ ਆਪਣੇ ਸਰੋਤਿਆਂ ਦਾ। ਐ ਨਾ ਕਿਹਾ ਕਰੋ ਕਿ ਦੀਪਕ Chanarthal ਜੀ ਖਬਰਾਂ ਤੇ ਨਜ਼ਰ ਰੱਖਦੇ ਨੇ, ਨਜ਼ਰ ਸਾਡੇ ਸਾਰੇ ਸਰੋਤੇ ਵੀ ਰੱਖਦੇ ਨੇ, ਉਹਨਾਂ ਦਾ ਉਚੇਚਾ ਧੰਨਵਾਦ, ਸਾਡੇ ਨਾਲੋਂ ਵੱਧ ਰੱਖਦੇ ਨੇ।
ਦੀਪਕ ਜੀ, ਅੱਛਾ ਲਾਈਵ ਦਾ ਨਾ ਲਾਈਵ ਦਾ ਇਹ ਬਹੁਤ ਵੱਡਾ ਇੱਕ ਬੈਨੀਫਿਟ ਆ, ਇੱਕ WhatsApp ਦਾ ਬੜਾ ਬੈਨੀਫਿਟ ਨਾਲ ਦੀ ਨਾਲ।
ਬਿਲਕੁਲ ਅਪਡੇਟ,
ਸੋ ਇਹ ਨਾ ਦਵੱਲੀ ਗੱਲਬਾਤ ਹੋ ਜਾਂਦੀ ਆ ਕਿ ਜਿਹੜੇ ਸੁਣਨ ਵਾਲੇ ਨੇ ਉਹ ਸਿਰਫ ਉਹ ਸਿਰਫ ਸਰੋਤੇ ਨਹੀਂ, ਉਹ ਕੰਟਰੀਬਿਊਟਰ ਵੀ ਨੇ, ਉਹ ਨਾਲ ਦੀ ਨਾਲ ਚੀਜ਼ਾਂ ਦੱਸੀ ਵੀ ਜਾਂਦੇ ਨੇ।
ਚੰਗੀ ਗੱਲ ਹੈ, ਬਿਲਕੁਲ, ਇਸ ਲਈ ਧੰਨਵਾਦ ਉਹਨਾਂ ਦਾ, ਕਿਉਂਕਿ ਅਸੀਂ ਅਸੀਂ ਹਰ ਚੀਜ਼ ਦੇ ਮਾਹਰ ਨਹੀਂ ਹੈਗੇ, ਆਪਾਂ ਹਰ ਚੀਜ਼ ਦੇ ਮਾਸਟਰ ਨਹੀਂ ਹੈਗੇ।
ਜੀ ਦੀਪਕ ਜੀ, ਬਹੁਤ ਬਹੁਤ ਧੰਨਵਾਦ। ਸਾਰਾ ਕੁਝ ਤੇ ਸਾਰਿਆਂ ਨੂੰ ਹੀ ਪਤਾ ਹੋ ਸਕਦਾ।
ਬਿਲਕੁਲ ਜੀ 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 ਬਿਲਕੁਲ ਬਿਲਕੁਲ, ਸਾਰਿਆਂ ਨੂੰ ਪਤਾ ਹੋ ਸਕਦਾ। ਬਹੁਤ ਸ਼ੁਕਰੀਆ ਸਾਰਿਆਂ
ਜੀ ਦੀਪਕ ਜੀ, ਬਹੁਤ ਧੰਨਵਾਦ, thank you. ਕੱਲ੍ਹ ਫੇਰ ਗੱਲ ਕਰਦੇ ਹਾਂ, ਸਤਿ ਸ਼੍ਰੀ ਅਕਾਲ।
ਦਾ, ਸਤਿ ਸ਼੍ਰੀ ਅਕਾਲ।